ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਤੇ ਅੱਜ ਸੰਗਰਾਂਦ ਦਾ ਦਿਹਾੜਾ ਜੀ, ਮਹਾਰਾਜ ਸਭ ਨੂੰ ਚੜ੍ਹਦੀ ਕਲਾ ਚ ਰੱਖੇ। ਤੇ ਇੱਕ ਸਾਡੇ ਪਿੰਡ ਦਾ ਮੁੰਡਾ ਗਾਇਬ ਹੋਇਆ ਵਾ ਜੀ, ਵਾਹਿਗੁਰੂ ਉਹਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜਿੱਥੇ ਵੀ ਹੈ, ਛੇਤੀ ਤੋਂ ਛੇਤੀ ਉਹਦਾ ਪਤਾ ਲੱਗੇ। ਚਾਹੇ ਕੋਈ ਮੈਂਟਲੀ ਅਪਸੈਟ ਆ ਜਾਂ ਕੋਈ ਵੀ ਪ੍ਰੋਬਲਮ ਉਹਦੇ ਨਾਲ ਹੋਈ ਹੈ ਤਾਂ ਮਹਾਰਾਜ ਉਹਨੂੰ ਕਿਰਪਾ ਕਰਕੇ ਬਚਾ ਕੇ ਤੱਤੀ ਵਾਹ ਨਾ ਲੱਗਣ ਦੇਵੇ, ਆਪਣੇ ਘਰ ਦੇ ਵਿੱਚ ਵਾਪਸ ਆ ਜਾਵੇ। ਸਾਰੇ ਪਿੰਡ ਦੇ ਵਿੱਚ ਨੱਠ ਭੱਜ ਪਈ ਵੀ ਹੈ, ਕੋਈ ਕਿੱਧਰ ਨੂੰ ਜਾ ਰਿਹਾ, ਜਿਵੇਂ ਬਾਈ ਇੱਧਰ ਚੌਂਕੀ 'ਚ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਉੱਥੇ FIR ਕਰਵਾ ਕੇ, ਕਿ ਉਹ ਪੁਲਿਸ ਦਾ ਵੀ ਇੱਕ ਪ੍ਰੋਸੈਸ ਹੁੰਦਾ ਵੀ 24 ਘੰਟੇ ਬਾਅਦ ਜਾਂ 48 ਘੰਟੇ ਬਾਅਦ ਉਹ ਆਪਣੀ ਕਾਰਵਾਈ ਸ਼ੁਰੂ ਕਰ ਸਕਦੇ ਵੀ ਕਹਿੰਦੇ ਉਹ ਤੋਂ ਪਹਿਲਾਂ ਪਹਿਲਾਂ ਵੀ ਜੇ ਬੰਦਾ ਤੁਹਾਡਾ ਵਾਪਸ ਮੁੜਿਆ ਵਾ ਤਾਂ ਬੈਟਰ ਆ। ਤੇ ਹੁਣ ਜਿਹੜਾ ਪੁਲਿਸ ਦਾ ਪ੍ਰੋਸੈਸ ਆ ਉਹ ਸ਼ੁਰੂ ਹੋ ਗਿਆ। ਉਦੋਂ ਪਹਿਲਾਂ ਪਹਿਲਾਂ ਜਿਹੜੇ ਉਹਦੇ ਸਰਕਲ ਦੇ ਮੁੰਡੇ ਸੀ, ਉਹਦੇ ਨਾਲ ਖੇਡਦੇ ਸੀ, ਬਹਿੰਦੇ ਸੀ, ਉੱਠਦੇ ਸੀ, ਏੜੀ ਚੋਟੀ ਦਾ ਉਹਨਾਂ ਨੇ ਜ਼ੋਰ ਲਾਇਆ ਵਾ ਸਾਰਿਆਂ ਨੇ। ਵਿੱਚੇ ਸਾਡਾ ਜਸਵੀਰ ਆ ਕਿ ਉਹ ਕ੍ਰਿਕਟ ਖੇਡਦਾ ਸੀ, ਸਵੇਰੇ ਸ਼ਾਮ ਉਹ ਗਰਾਊਂਡ 'ਚ ਸਾਰੇ ਇਕੱਠੇ ਹੁੰਦੇ ਤੇ। ਹੁਣ ਪਰਮਾਤਮਾ ਹੀ ਜਾਣਦਾ ਕਿਆ ਬਣਿਆ ਕਿਆ ਨਹੀਂ ਬਣਿਆ। ਇਹ ਤਾਂ ਸਾਡੇ ਦਿਲੋਂ ਅਰਦਾਸ ਆ, ਸਾਰੇ ਕਰਦੇ ਆ, ਜਿੰਨੇ ਵੀ ਸਾਡੇ ਵੀਵਰ ਆ ਸਾਰੇ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਿਆ ਸਾਰੇ ਇਹੀ ਅਰਦਾਸ ਕਰਦੇ ਆ ਵੀ ਭਾਈ ਉਹ ਸਹੀ ਸਲਾਮਤ ਆਪਣੇ ਘਰ ਪਹੁੰਚ ਜਾਵੇ ਆਪਣੇ ਬੱਚਿਆਂ ਦੇ ਵਿੱਚ। ਤੇ ਲੱਗੇ ਹੋਏ ਆ ਜੀ, ਦੇਖੋ ਕਦੋਂ ਸਫਲਤਾ ਮਿਲਦੀ ਹੈ। ਉਹਦੇ ਕੋਲ ਜੀ ਜਿਹੜਾ ਵੀ ਸਮਾਨ ਸੀ, ਦੋ ਫੋਨ ਸੀ ਤੇ ਲੈਪਟਾਪ ਉਹਦਾ ਲੋਕੇਸ਼ਨ ਦੇ ਨਾਲ ਚੱਲ ਰਿਹਾ ਸੀ, ਉਹ ਇੱਕੋ ਦਮ ਇੱਕੋ ਟਾਈਮ ਬੰਦ ਹੋਇਆ ਸਾਰਾ ਕੁਝ। ਹੁਣ ਪੁਲਿਸ ਦੀ ਜੱਜਮੈਂਟ ਉਹ ਆਪਣੇ ਹਿਸਾਬ ਨਾਲ ਚੱਲਦੇ ਆ ਤੇ ਲੱਗੇ ਵੇ ਜੀ ਜਸਵੀਰ ਨੇ ਵੀ ਨੱਠ ਭੱਜ ਵਿਚਾਰੇ, ਉਹਨਾਂ ਨੇ ਪਾਈਪਲਾਈਨ ਛਪਾ ਕੇ ਇੱਧਰ ਅਨੰਦਪੁਰ ਸਾਹਿਬ ਏਰੀਆ 'ਚ ਉਹ ਗਾਇਬ ਹੋਇਆ ਸੀ। ਉੱਧਰ ਸਾਰੇ ਇਲਾਕਿਆਂ ਦੇ ਵਿੱਚ ਉਹਨਾਂ ਨੇ ਉਹਦੇ ਪੈਂਫਲੇਟ ਗੁੰਮਸ਼ੁਦਾ ਦੇ ਲਾ ਤੇ। ਵਾਹਿਗੁਰੂ ਕਰੇ ਵੀ ਛੇਤੀ ਤੋਂ ਛੇਤੀ ਕੋਈ ਖਬਰ ਚੰਗੀ ਮਿਲ ਜਾਵੇ ਤੇ ਚੜ੍ਹਦੀ ਕਲਾ 'ਚ ਆਪਣੇ ਘਰ ਆਵੇ। ਤੇ ਲੱਗੀਆਂ ਵੀ ਇੱਧਰ ਸੰਦੀਪ ਰਾਈ ਕਾਰੋਬਾਰ ਛੇੜਿਆ ਵਾ ਇਹਨਾਂ ਨੇ, ਬੈੱਡ ਅੱਜ ਪੱਟ ਲਏ। ਪਹਿਲਾਂ ਤਾਂ ਸਵੇਰੇ ਸਾਜਰੇ ਸਾਜਰੇ ਜੀ ਬਹੁਤ ਲੜਾਈ ਵੀ ਨਹੀਂ ਹੋਈ, ਕਹਾ ਸੁਣੀ ਹੋ ਗਈ, ਲੜਾਈ ਗੱਲ ਤਾਂ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਜਾ ਸਾਰਾ ਟੁੱਟਿਆ ਹੋਇਆ।
ਸੇਜੇ ਦੀ ਮੈਂ ਮੁਰੰਮਤ ਕਰਤੀ ਜੀ, ਉਹ ਤੁਸੀਂ ਕਰਨ ਮਾਲ ਵਾਲੀ ਵੀਡੀਓ 'ਚ ਦੇਖਿਆ। ਜਿਹੜੀ ਚੀਜ਼ ਦਾ ਮੁਰੰਮਤ ਕਰਕੇ ਸਰ ਜਾਵੇ ਨਾ ਵੀ ਉਹਦੇ ਨਾਲ ਬਹੁਤ ਵਧੀਆ। ਜੇ ਹੁਣ ਤੂੰ ਬੈੱਡ ਲੈਣ ਜਾਓਗੇ 20-25 ਹਜ਼ਾਰ ਤੇ ਘੱਟ ਬੈੱਡ ਨਹੀਂ ਮਿਲਣੇ।
ਮੈਂ ਤਾਂ ਕਿਹਾ ਨਹੀਂ ਵੀ ਨਵੇਂ ਬੈੱਡ ਲਿਆਉਣ।
ਹਾਂ ਫਿਰ
ਮੈਂ ਇਹਨੂੰ ਕਿਹਾ ਸੀ ਵੀ ਨਵੀਂ ਲਪਾਈ ਪਲਾਈ ਨਵੀਂ ਥੱਲੇ ਲਾ ਦਿਓ, ਤੁਸੀਂ ਉਹ ਨਾ ਠੀਕ ਕਰ ਦਿਓ।
ਚੱਲ ਪੁਰਾਣੀ ਨਾਲ ਸਰ ਗਿਆ ਨਾ।
ਪੁਰਾਣੀ ਨੇ ਦੇਖਿਆ 2 ਦਿਨ ਚ ਨੱਟ ਗਈ।
ਦੁੱਧ ਤੇ ਹੁਣ ਲੱਤਾਂ ਮਾਰ ਕੇ ਤੋੜੂੰਗੀ ਵੀ ਜਿੱਕਣਾ ਤੋੜ, ਫਿਰ ਤਾਂ ਗੱਲੇ ਵੱਖਰੀ ਹੈ ਜੀ।
ਨਵੇਂ ਬੈੱਡ ਤਾਂ ਐ ਤਾਂ ਵੀ ਕਿ ਹੁਣ ਲੱਖਾਂ ਲੱਖਾਂ ਤੱਕ ਵੀ ਪਏ ਜੇ ਆਪਾਂ ਕਹੀਏ। ਆਏ ਹੁਣ 10,000 ਦੇ ਵੀ ਪਏ ਆ,
ਉਹ ਜੇ ਅਸੀਂ ਤਾਂ ਜੇ ਜਿੰਨੀ ਕੁ ਸਾਡੀ ਚਾਦਰ ਅਸੀਂ ਤਾਂ ਉਨਾ ਕੁ ਪੈਰ ਪਸਾਰਾਂਗੇ, ਉਨੇ ਕੁ ਤੱਕ ਸੋਚਾਂਗੇ।
10,000 ਦੇ ਵੀ ਪਏ। ਜੇ ਗੱਲ ਕਰੀਏ ਵੀ ਤੂੰ ਉਹਨੂੰ ਕਿਹਾ ਵੀ ਤੂੰ ਚਾਹੁੰਦੀ ਹੋਣੀ ਵੀ ਨਵੇਂ ਲਈਏ, ਹੁਣ ਆਏ ਤਾਂ 10,000 ਤੱਕ ਵੀ ਪਏ ਜੇ ਆਪਾਂ ਕਦੇ ਸਾਰ ਨਹੀਂ ਹੋਏ।
ਹੂੰ ਹੂੰ ਨਹੀਂ, 10,000 ਵਾਲਿਆਂ ਨਾਲ ਪਰ ਨੀਂਦ ਨਹੀਂ ਆਉਂਦੀ ਹੈਗੀ।
ਫੇਰ ਦੇਖਿਆ ਜੇ 10,000 ਨਾਲ ਨੀਂਦ ਨਹੀਂ ਆਉਂਦੀ, ਇਹ ਹੋਏ ਸਾਰੇ ਆ ਬੁਲਾਵੇ ਕਰੀਏ ਇਹਨੂੰ ਆ ਸੋਨੇ ਦਾ ਤਾਂ ਬਹੁਤ
ਉਹ ਜੋ ਇਹ ਵੀ ਨਹੀਂ, ਇਹ ਗੱਲ ਨਹੀਂ ਇਹ ਹੈ ਫਲਾਣਾ ਕਰੀਏ, ਗੱਲ ਉਹ ਹੈ ਚੀਜ਼ ਉਹੋ ਜਿਹੀ ਲਿਆਓ ਜਿਹੜੀ ਉਰੇ ਪਈ ਜਚੇ ਵੀ। ਹੁਣ ਜੋ 10,000 ਵਾਲੇ ਲਿਆ ਕੇ ਉਰੇ ਰੱਖ ਦੋ, ਜਚੇ ਨਾ ਪਏ, ਉਹਦਾ ਫਾਇਦਾ ਕਿਆ?
ਬਥੇਰੇ ਜੱਚਦੇ ਆ, ਲੈ
ਹਾਂ
ਲੈ ਉਹ ਤਾਂ ਐ ਗੁਦਗੁਦੀ ਬੈੱਡ ਹੁੰਦੇ ਆ,
ਹੱਦ ਹੋ ਗਈ,
ਹਾਂ,
ਜਚਣੇ ਆ।
ਬਥੇਰੇ ਵਧੀਆ ਬੈੱਡ।
ਨਹੀਂ, ਉਹ ਪੱਖਾ ਵੀ ਸਾਫ਼ ਕਰ ਦੋ, ਲਵਾਰੀ ਉੱਪਰ ਕਰ।
ਮੈਂ ਤਾਂ ਕਹਿੰਦਾ ਜੀ ਜੇ 15 ਕੁ ਦਿਨ ਬਾਅਦ ਇਹ ਨਾ ਸਫਾਈ ਕਰਨ ਘਰ ਦੀ ਐਨੇ ਕੁ
ਤੁਸੀਂ ਤਾਂ ਕਹਿੰਦੇ ਅਸੀਂ ਕੰਮ ਨਹੀਂ ਕਰਦੀਆਂ।
ਨਹੀਂ ਫੇਰ ਵੀ
ਵੀ ਇੱਥੇ ਤਾਂ ਨਰਕ ਚੜ੍ਹ ਜਾਵੇ ਰੋਡ ਪਰ।
ਨਰਕ ਤਾਂ ਚੜ੍ਹਦੇ ਪਏ, ਫੇਰ ਵੀ ਪਤਾ ਕਿ ਤੇਰੇ ਵਰਗੇ ਨੂੰ ਪਤਾ ਕਿਆ ਵੀ ਇਹ ਤਾਂ ਸਿੰਪਲ ਸੋਰੀ ਕਰਦੇ ਹੀ ਨਹੀਂ, ਸਫਾਈ ਕਰਦੇ ਨਹੀਂ। ਸਾਨੂੰ ਆਪਣੇ ਆਪ ਨੂੰ ਵੀ ਫੀਲ ਹੁੰਦਾ, ਉਹ ਸਫਾਈ ਕਰ ਲਈ, ਕੱਲ ਦੇਖੀ ਕਿੰਨਾ ਮਿੱਟ ਕਰਨਾ ਫੇਰ ਹੁੰਦਾ ਪਿਆ। ਤੇ ਸੜਕ ਦੇ ਲਾ ਘਰ ਹੈਗਾ ਹੈ, ਜਦ ਤੱਕ ਮੀਂਹ ਨਹੀਂ ਪੈਂਦਾ ਜਦ ਤੱਕ ਜਾਂਦੇ
ਹੂੰ
ਇੱਕ ਆ ਸ਼ੀਸ਼ਾ ਟੁੱਟਿਆ ਹੋਇਆ,
ਜਾਂਦੇ। ਬਾਕੀ ਆ ਸੀਸਾ ਆਏ ਪਤਾ ਨਹੀਂ ਇਹ ਰੀਤ ਦੇ ਮੂੰਹ ਪਰ ਕਦ ਆਉਣਾ, ਇਹਨੂੰ ਉੱਪਰ ਚੜ ਕੇ ਮੂਹਰੇ ਨੂੰ ਖਿੱਚਦੀ ਆ ਉਹਨੂੰ।
ਚਲ ਉਹ ਤਾਂ ਫਿਰ ਉਹਨੇ ਗੇਰੇ ਲੈਣਾ ਜਾਂ ਗੇਰਨ ਪਰ ਆ ਗਏ।
ਆ ਬਸ ਆ ਕਹਿੰਦਾ ਗੇਰੇ ਆਪਾਂ ਨੂੰ ਪਤਾ ਨਾ ਗੇਰ ਸਕਦੀ ਆ, ਫੇਰ ਕਿਉਂ ਨਾ ਉਹਨੂੰ ਪਹਿਲਾਂ ਚੀਜ਼ ਨੂੰ ਸੰਭਾਲਿਆ ਜਾ ਸਕੇ।
ਹਾਂ ਚਲੋ ਸੰਭਾਲੇ ਹੁਣ ਕੁੜੀ ਭਾਈ ਸਾਡੀ ਬੜੀ ਹੋਈ ਜਾਂਦੀ ਆ, ਉਹਨੇ ਹੁਣ ਕੁਛ ਨਾ ਕੁਛ ਤਾਂ ਕਰੂਗੀ। ਹੁਣ ਸੀਸਾ
ਟੂਟੀ ਉਹ ਖੋਲਣ ਲੱਗ ਗਈ।
ਆ ਵੀ ਸਾਡੀਆਂ ਬੜੀਆਂ ਹੋਈ ਜਾਂਦੀਆਂ, ਉਧਰਲੇ ਘਰ ਇੱਕ ਦੀ, ਹੁਣ ਇੱਥੇ ਦੋ ਵਿੱਚ ਵਿਕਰੀਆਂ ਆ ਗਈਆਂ।
ਹੁਣ ਟੂਟੀਆਂ ਵੀ ਪਟਾ ਦਈਏ ਜੀ, ਟੂਟੀਆਂ ਕੋਈ ਨਹੀਂ। ਹੁਣ ਭਾਈ ਇਹਦੇ ਸਹਾਰੇ ਖੜਾ ਹੈ, ਵਧੀਆ ਸਮਾਨ ਤਾਂ ਸੰਭਾਲਿਆ ਪਏ ਨੇ।
ਲੈ
ਗੱਲ ਤਾਂ ਸਮਾਨ ਸੰਭਾਲਣ ਦੀ, ਜੇ ਸਮਾਨ ਇਹ ਬਸ 5000 ਦਾ ਆਉਂਦਾ
5000 ਦਾ ਹੋਣਾ ਹੈ ਸਾਰਾ, 10,000 ਦੇ ਬੈੱਡ, 15,000 ਰੁਪਏ ਫਸਲ ਚੋਂ ਬਚਿਆ
ਮੈਨੂੰ ਕੋਈ ਰੁਪਈਆ ਨਹੀਂ ਬਚਿਆ, ਨਾ ਮੇਰੇ ਖਾਤੇ 'ਚ ਆਇਆ ਕੋਈ ਰੁਪਈਆ।
ਨਹੀਂ। ਲੈ ਚੱਕ ਕੇ
ਚੱਲ ਫਿਰ
ਜਿਹਦੇ
ਉਹਨਾਂ ਦਾ ਖਾਤਾ
ਬੈੱਡ ਲਾਈਏ, ਬੈੱਡ ਲਾਈਏ।
ਹਾਂ ਹਾਂ ਲਾਓ, ਮੈਂ ਲਾਉਣੇ ਆ। ਜਾਂ ਤਾਂ ਪੰਪ ਚ ਆ ਕੇ ਸੁੱਖੋ ਭੈਣਜੀ ਦੇ ਉਹ ਮਾਰੇ ਭਗਾ ਭਗਾ ਕੇ ਬੈੱਡ ਉੱਧਰ ਨੂੰ, ਉਹ ਮਾਰੀ ਢੋ ਭਗਾ ਕੇ ਕਹਿੰਦੀ ਸੀ ਉੱਪਰ ਤੋਂ ਥੱਲੇ ਹੀ ਗੇਰਦੀ ਇਹਨੂੰ, ਇਹੋ ਜਿਹੀਆਂ ਧਮਕੀਆਂ।
ਲੱਗ
ਮੈਨੂੰ ਵੀ ਮੇਰਾ ਵੀ ਬੀਬੀ ਵਧਾਤਾ ਸਵੇਰੇ ਸਵੇਰੇ, ਮੈਂ ਵੀ ਜਦੋਂ ਕਹਿ ਤਾ ਮੈਂ ਸਾਲੇ ਨੂੰ ਅੱਗ ਲਾ ਦੋ ਇਹਨੂੰ।
ਸੁੱਖੋ ਭੈਣ ਦੀ ਦੀਆਂ ਗੱਲਾਂ। ਬੈੱਡ ਤੇਰੇ ਪੈੜਾ ਤੈ ਅਸਾਂ ਮੂੰਹ
ਆ ਵਿੱਚ ਆ ਫਸ ਗਿਆ, ਫਸ ਗਿਆ ਵਿੱਚ ਆ ਫਸ ਗਿਆ।
ਅਸਾਂ ਪਾ ਦੇਣਾ ਕੋਈ ਨਾ, ਇਹਨੂੰ ਫਸਣਾ ਚਾਹੀਦਾ। ਮੋੜਦੇ ਆਏ ਹੋ ਬੈੱਡ ਨੂੰ ਇੱਧਰ ਤੇ ਵਿੱਚ ਨੂੰ ਮੇਖ ਜਿਹੜੀ ਖੜੀ ਆ ਵੱਜਣੀ ਆਉਂਦੀ।
ਇਹ ਵੱਜਣੀ ਨਹੀਂ ਹੈਗੀ, ਇਹਨੇ ਥੋੜਾ ਜਿਹਾ ਇੱਥੇ ਫਸਣਾ ਤਾਂ ਔਰ ਐਨ ਮੈਂ ਫਸਾਈ ਵੀ ਤੀ ਇਹ।
ਉਹ ਨਹੀਂ, ਗੱਲ ਨਹੀਂ ਤੂੰ ਸਮਝਿਆ ਮੇਰੀ।
ਤੁਸੀਂ
ਮੈਂ ਕਿਹਾ ਜੀ ਇੱਧਰ ਦੇ ਬੈੱਡ ਧੱਕੂਗੇ ਵਿੱਚ ਨੂੰ ਹੋ ਜਾਣੀ ਉਹ।
ਫਿਰ ਧੱਕੋ ਹੁਣ ਕਦੇ ਇਹਦੇ ਬਾਅਦ ਤੇ ਕੋਈ ਇੰਜੀਨੀਅਰ ਲੈ ਕੇ ਆਉਣਾ। ਸੰਦੀਪ ਆਇਆ ਕਾਹਨੂੰ ਜ਼ੋਰ ਮਾਰੀ ਜਾਂਦੀ, ਉਹਨੂੰ ਮੇਖ ਜੀ ਨੇ ਬਿੰਗੀ ਹੋ ਲਾ।
ਇਹ ਗੱਲਾਂ ਹੀ ਮਾਰਨੇ ਜੋਗਾ ਤੂੰ।
ਲਓ।
ਇੱਕ ਮਿੰਟ, ਇੱਕ ਮਿੰਟ ਯਾਰ।
ਬਸ ਹੋ ਗਿਆ ਬਸ।
ਨਹੀਂ, ਉਹ ਰਹਿ ਗਈ ਬਿਲਡ।
ਚੱਲ ਹੁਣ ਜਾਊਗੀ ਸਹੀ। ਲੈ ਆ ਦੇਖ, ਇੱਥੋਂ ਅਕਲ ਨਾਲ ਕੰਮ ਲਈਦਾ ਹੁੰਦਾ।
ਥੋੜੀ ਲੈ ਮੈਨੂੰ।
ਲਓ ਸਾਂ।
ਹੋਰ ਤੈਨੂੰ ਅਕਲ ਕਾਹਨੂੰ ਦਿੱਤੇ ਆ?
ਜ਼ੋਰ ਜ਼ੋਰ ਨਾਲ ਤਾਂ ਨਾ ਕੰਮ ਖਰਾਬ ਹੋ ਜਾਂਦਾ, ਅਕਲ ਨਾਲ ਕੰਮ।
ਇਹ ਵਿੱਕੀ ਦੇ ਵੱਜਣੀ ਹੈ ਢੁੱਡ ਰਹੇ।
ਵਧੀਆ, ਤੁਹਾਡੇ ਮੂੰਹ 'ਚ ਘੀ ਸ਼ੱਕਰ ਬੱਲੇ।
ਵੱਜਣੀ ਹੈ, ਉਹਨੇ ਸਵਾਰ ਨਹੀਂ ਚੀਜ਼।
ਬੈਡਾਂ ਨੂੰ ਨਹੀਂ ਸਾਹ ਆਉਂਦਾ।
ਤਾਂ ਹੁਣ ਆਕਾ ਨੂੰ ਖੋਲੇ ਦੇ ਕੈਮਰੇ ਦੇ ਸਾਹਮਣੇ ਨਾਲ।
ਲੈ
ਮੈਂ ਤਾਂ ਢਕਿਆ ਏ ਉਦਾਂ, ਕੀ ਕੱਢਿਆ ਤਾਂ।
ਇਹਦੇ ਚੋਂ ਗਰਦ ਗਰਦਾ ਫੇਰ ਵੀ ਪਈ ਜਾਂਦਾ ਜੀ, ਇੰਨੇ ਉੱਪਰ ਚੁੰਨੀਆਂ ਚਾਦਰਾਂ ਜੀਆਂ ਪਾਈਆਂ ਵੀਆਂ, ਗਰਦਾ ਆਲੇ ਦੁਆਲੇ ਤੇ ਫਿਰ ਵੀ ਵਿੱਚ ਵੜੇ ਜਾਂਦਾ। ਸੜਕ ਪਰ ਮੋੜ ਪਰ ਘਰ ਦਾ ਹੀ ਪੰਗਾ ਹੈ।
ਆਹ ਕੱਪੜਾ ਤਾਂ ਫੇਰ ਤੋਂ ਪਰੂਣਾ।
ਮੈਂ ਹੁਣ ਕਿਆ ਕਰਾਂ ਮੈਂ, ਮੈਨੂੰ ਇਹ ਦੱਸ ਪਹਿਲਾਂ।
ਤੁਹਾਡਾ ਹੱਥ ਲੰਬਾ।
ਕੁਰਸੀ ਪਰ ਚੜ।
ਕੁਰਸੀ ਪਰ ਚੜ।
ਕੁਰਸੀ ਤੇ ਚੜ੍ਹ ਕੇ ਕੁਰਸੀ ਤੇ ਚੜ੍ਹ, ਪੱਖਾ ਸਾਫ਼
ਤੈਨੂੰ ਕਹਿੰਦੀ ਆ, ਐਵੇਂ ਨਹੀਂ ਕਹਿੰਦੀ।
ਲੈ ਪੱਖਾ ਤਾਂ ਮੈਂ ਹੁਣੇ ਸਾਫ਼ ਕਰ ਦਿੰਦਾ।
ਕਰ।
ਉਦੋਂ ਵੈਸੇ ਨੇ ਕਰਤਾ ਤਾਂ ਐਸਾ।
ਕਿਉਂਕਿ ਐ ਆ ਨਾ ਪੱਖੇ ਤੇ।
ਬਸ ਮੈਂ ਤੇ ਮੇਰੇ ਤਾਂ ਜੀ ਇਹਨਾਂ ਦੇ ਆਹ ਕੰਮ ਹਾਲਾਤ ਹੈ, ਮੈਂ ਕਰਦਾ ਵੀ ਇਹਨਾਂ ਤੇ ਛਿੱਤਰ ਵੀ ਖਾਂਦਾ।
ਐ ਨਹੀਂ ਕਰਦੇ ਅਸੀਂ
ਹਾਂ,
ਆਏ ਪੈਰ
ਪਾਗਲ।
ਸਿੱਧੀ ਗੱਲ ਆ ਇਹਨਾਂ ਕੋਲ।
ਮਾਰਦੇ ਤੇਰੇ ਵੀ ਕੀ ਅਸੀਂ ਆਏ ਪੈਰ ਮਾਰ ਕੇ ਤੂੰ ਵੀ ਤਾਂ ਮਾੜਾ ਮੋਟਾ ਲੜ ਪੈਂਦਾ ਸਾਡੇ ਨਾਲ, ਅਸੀਂ ਤੇਰੇ ਨਾਲ ਲੜ ਪੈਂਦੇ ਆ।
ਹਾਂ ਬਸ। ਹਾਂ,
ਆਏ ਹੁਣ ਜੇ ਤੂੰ ਗੁੱਸਾ ਕਰਨ ਲੱਗਿਆ ਬਸ ਫਿਰ।
ਜਦ ਘਰ 'ਚ ਚਾਰ ਭਾਂਡੇ ਉਹ ਤਾਂ ਖੜਕਣੇ ਹੀ ਆ।
ਹਾਂ, ਆਏ ਨਹੀਂ ਕਰੀਦਾ ਹੁੰਦਾ, ਮਾੜਾ ਮੋਟਾ ਲੜੀਦਾ ਹੁੰਦਾ।
ਇਹ ਮੈਂ ਤੁਹਾਨੂੰ ਪਤਾ ਜੀ, ਮੇਰੇ 'ਚ ਤਾਂ ਚਿੱਬ ਵੀ ਪਾ ਦਿੰਦੀ ਹੈ, ਇਹਨਾਂ 'ਚ ਪਵੇ ਨਾ ਪਵੇ, ਮੇਰੇ 'ਚ ਚਿੱਬ ਜ਼ਰੂਰ ਪੈ ਜਾਂਦੇ ਆ।
ਪਹਿਲਾਂ ਤਾਂ ਖਾ ਕਿੱਥੇ ਪਏ ਵੇ ਤੇਰੇ, ਅੱਜ ਤੂੰ ਚਿੱਬੇ ਲਗਾ।
ਹਾਂ, ਭੱਜਣੀ ਪੈਂਦਾ ਮੈਨੂੰ ਉਰੇ ਫਿਰ।
ਚਿੱਬ ਦਿਖਾਓ, ਪੁੱਛੋ ਤਾਂ ਪੁੱਛੋ, ਛੇਤੀ ਕਰ।
ਅੱਜ ਤੂੰ ਚੀਪੋ ਦਿਖਾ ਕਿੱਥੇ ਤੇ ਪਏ ਵੇ ਤੇਰੇ।
ਮੈਨੂੰ
ਕਿਆ ਰੌਲਾ ਪਾਇਆ ਤੁਸੀਂ? ਮੇਰੇ ਭਾਈ ਨੂੰ ਬੰਦਾ ਆਇਆ ਪਿਆ ਤੁਸੀਂ।
ਬਈ ਬਈ ਮੇਰੀ ਗੱਲ ਸੁਣੋ, ਅੱਜ ਮੈਂ ਕੈਮਰੇ ਦੇ ਵਿੱਚ
ਚਿੱਬ ਕਿੱਥੇ ਪਿਆ ਵੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੈ ਜੀ, ਕਿਆ ਹੋਇਆ?
ਭਰਾ ਦੇ ਤੁਹਾਡੇ ਦੇ ਚਿੱਬ ਕਿੱਥੇ ਪਏ ਵੇ?
ਵਿੱਕੀ ਦੇ ਚਿੱਬ ਕਾਹਦੇ ਪਊਗਾ ਕਿਤੇ ਪਾਸੇ?
ਮੈਂ ਪਲਾਸਟਰ ਲਾਉਂਦਾ ਨਹੀਂ ਹੁੰਦਾ।
ਬੇਟਾ ਮਤਲਬ ਅਸੀਂ ਤੁਹਾਨੂੰ ਖੜਕਾਉਂਦੇ ਨਹੀਂ।
ਹਾਂ, ਇਹੀ ਕਸਰ ਰਹਿ ਗਈ ਸੀ ਖੜਕਾਉਣ ਨੂੰ ਬਸ।
ਬਈ ਖੜ ਜਾ, ਇਹ ਗੱਲ ਮੈਂ ਨਾ ਇੱਕ ਗੱਲ ਭੁੱਲ ਜਾਣੀ ਆ।
ਨਹੀਂ, ਸਾਡੇ ਕੰਨ ਸਾਫ਼ ਆ, ਥੋੜਾ ਜਿਹਾ ਹੌਲੀ ਬੋਲੋ। ਮੈਂ ਤਾਂ ਤੁਹਾਡੇ ਸਾਹਮਣੇ ਕੰਨ ਸਾਫ਼ ਤਾਂ ਹੀ ਕਰਦਾ ਫਿਰਦਾ ਵੀ ਰੌਲਾ ਨਾ ਪਾਓ। ਪਤਾ ਗੁਆਂਢੀਆਂ ਗਣੀ ਦੇ ਮੈਨੂੰ ਸੁਨੇਹਾ ਆਇਆ ਤਾ ਇੱਕ ਗੁਆਂਢੀ ਤਾਂ ਨਹੀਂ ਤੇ ਹੈਗੇ ਬੰਦੇ ਜਾਂਦੇ ਆਉਂਦੇ, ਕਹਿੰਦੇ ਵੀ ਸਾਨੂੰ ਸਿੰਗਰਾਂ ਦੀ ਲੋੜ ਹੈ, ਵੀ ਅਸੀਂ ਤੁਹਾਡੇ ਘਰ ਤੇ ਅਜੀਬ ਅਜੀਬ ਦੀਆਂ ਆਵਾਜ਼ਾਂ ਆਉਂਦੀਆਂ ਸੁਣੀਆਂ। ਮਹਾਂ ਵੀ ਫਿਰ ਉਹ ਅਜੀਬ ਅਜੀਬ ਆਵਾਜ਼ਾਂ ਵੀ ਤੁਸੀਂ ਸਿੰਗਰ ਫਿਰ ਸਿੰਗਰ ਕਿਵੇਂ ਜੁੜੇ? ਕਹਿੰਦੇ ਸੀ ਭੂਤਾਂ ਵਾਲੀ ਫਿਲਮ ਬਣਾਉਣੀ ਆ, ਉਹ 'ਚ ਅਜੀਬ ਅਜੀਬ ਆਵਾਜ਼ਾਂ ਚਾਹੀਦੀਆਂ।
ਆਹ ਵਿੱਕੀ ਗਾਉਂਦਾ ਹੁੰਦਾ ਸਾਡਾ ਸਿੱਖ ਦਾ ਗਾਉਣਾ।
ਹੂੰ।
ਵੀ ਜਿਹੜੇ ਚੀਂ ਚੰਘਿਆੜਾ ਜਿਹਾ ਪੈਂਦਾ ਤੁਹਾਡੇ ਘਰ ਤੇ, ਵੀ ਇਹੋ ਜਿਹੀ ਚੀਂ ਚੰਘਿਆੜਾ ਸਾਨੂੰ ਚਾਹੀਦਾ ਫਿਲਮਾਂ ਵਿੱਚ। ਬੁੱਕ ਕਰ ਲਓ ਨਾ,
ਕਰ ਲੋ।
ਕਰ ਦੋ ਕਰ ਦੋ।
ਕਰ ਲਓ ਬੁੱਕ।
ਨਹੀਂ, ਮੇਰੀ ਗੱਲ ਇੱਕ ਹੋਰ ਸੁਣੋ ਜੀ, ਆਪਾਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਸੱਚੀ ਸੱਚੀ ਪਰਮਾਤਮਾ ਨੂੰ ਜਾਣ ਕੇ।
ਹਾਂ,
ਬਈ ਕਹਿਣੇ ਨੂੰ ਅਸੀਂ ਬਹੁਤ ਕੁਝ ਕਹੀ ਜਾਈਏ, ਵਿੱਕੀ ਨਾਲ ਲੜਾਈ ਝਗੜੇ ਕਰੀ ਜਾਈਏ, ਪਰ ਵਿੱਕੀ ਬਿਨਾਂ ਸਾਡਾ ਕੰਮ ਕੋਈ ਆਉਂਦਾ ਵੀ ਹੈ ਨਹੀਂ। ਸਰਦਾਰ ਜੀ ਨੇ ਇੱਕ ਕੰਮ ਨਹੀਂ ਕਰਦੇ ਮੇਰੇ ਕਹੇ ਤੇ, ਵਿੱਕੀ ਦੇ ਮਗਰ ਪੈਣਾ ਪੈਂਦਾ, ਵਿੱਕੀ ਐ ਕਰਦੇ ਐ ਕਰਦੇ, ਚਾਹੇ 10 ਵਾਰ ਕਹਾਵੇ ਚਾਹੇ 20 ਵਾਰ ਕਹਾ, ਕਰਦਾ ਤਾਂ ਇਹੀ ਆ।
ਮੇਰੀ ਗੱਲ ਸੁਣੋ, ਤੁਸੀਂ ਤਾਂ ਫਿਰ ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਬੰਦੇ ਤੁਹਾਡੇ ਥੱਲੇ ਲੱਗੇ ਰਹਿਣ ਬਸ। ਹੈਂ
ਹਾਂ।
ਥੱਲੇ ਲੱਗਣ ਦਾ ਮਤਲਬ ਨਹੀਂ ਹੁੰਦਾ ਇਹ।
ਹੈਂ
ਅੱਛਾ, ਜਨਾਨੀ ਆ ਤੁਹਾਡੇ ਥੱਲੇ ਲੱਗੀ ਹੋਈ ਆ।
ਹੈਂ,
ਹਾਂ।
ਜਨਾਨੀ ਤੁਹਾਡੇ ਥੱਲੇ ਲੱਗੀ ਹੋਈ ਹੈ।
ਹੈਂ?
ਉਹ ਨਹੀਂ ਗੱਲ ਥੱਲੇ ਲੱਗਣ ਵਾਲੀ ਗੱਲ ਨਹੀਂ ਹੈਗੀਆਂ ਇਹ।
ਹਾਂ।
ਇਹ ਤੁਸੀਂ ਮੰਨਣਾ ਕਿਹਾ, ਸਮਝ ਗਈ ਗੱਲ?
ਕਿਉਂ ਤੁਸੀਂ ਵੀ ਕਹਿ ਤੁਸੀਂ ਵੀ ਕਹਿ ਉਹਨਾਂ
ਬੰਦਾ ਇੱਕ ਅੱਧਾ ਕਿਹਾ ਮੰਨੂਗਾ, ਮੰਨੂਗਾ।
ਮੈਂ ਮੰਨਦਾ ਨਹੀਂ। ਤੁਸੀਂ ਕਹਿੰਦੇ ਮੈਨੂੰ ਫਰਿੱਜ ਲਿਆ ਦਿਓ, ਤੁਹਾਨੂੰ ਫਰਿੱਜ ਲਿਆ ਤਾ, ਮੰਨਿਆ ਹਾਂ।
ਓਏ ਨੀ ਭੈਣ, ਸਾਲ ਹੋ ਗਿਆ।
ਤੁਸੀਂ ਕਹਿੰਦੇ ਸਾਡੇ ਏਸੀ ਲਵਾ ਦਿਓ, ਤੁਹਾਡਾ ਏਸੀ ਲਵਾਤਾ, ਮੰਨ ਲਿਆ ਹਨਾ।
ਸਾਰੀ ਉਮਰ ਆਈ ਜਾਇਓ। ਜੇ ਏਸੀ ਲਵਾਇਆ ਆਪਣੇ ਨਿਆਣਿਆਂ ਖਾਤਰ ਲਵਾਇਆ ਤੁਸੀਂ, ਹੈ ਪੱਖੇ ਲਵਾਏ ਆਪਣੇ ਨਿਆਣਿਆਂ ਖਾਤਰ ਲਵਾਏ,
ਸੁਣੀ ਸੁਣੀ, ਚੱਲ ਠੀਕ ਆ। ਹੁਣ ਤੁਸੀਂ ਕਹਿੰਦੇ ਵੀ ਤੁਸੀਂ ਕਿਹਾ, ਸੁਣੋ ਮੈਂ, ਤੁਸੀਂ ਕਿਹਾ ਵੀ ਸਾਨੂੰ ਹੋਟਲ 'ਚ ਖਾਣਾ ਖਵਾ ਲਿਆਓ, ਤੁਹਾਨੂੰ ਖਵਾ ਲਿਆਂਦਾ।
ਉਹ ਵੀ ਤੁਹਾਡੇ ਨਿਆਣੇ ਜਾਂਦੇ ਨਾਲ।
ਤੁਸੀਂ ਕਹਿੰਦੇ ਸਾਨੂੰ ਖੰਨੇ ਦੇ ਕੱਪੜੇ ਦਵਾ ਲਿਆਓ, ਤੁਹਾਨੂੰ ਖੰਨੇ ਨੂੰ ਲੈ ਜਾਂਦੇ ਕੱਪੜੇ ਦਵਾ।
ਕਿੰਨਾ ਚਿਰ ਹੋ ਗਿਆ ਦਵਾਈ ਨੂੰ? ਥੋੜੇ 3 ਸਾਲ ਹੋ ਗਏ ਖੰਨੇ ਦੇ ਕੱਪੜੇ ਦਵਾਏ ਨੂੰ।
ਹਾਏ ਓ ਮੇਰੇ ਰੱਬਾ, 3 ਸਾਲ ਤੇ ਇਹਦੀ ਤਿੰਨ ਮੈਰਿਜ ਐਨਵਰਸਰੀਆਂ ਮਨਾਤੀਆਂ ਆਪਾਂ ਨੇ ਕਿ ਨਹੀਂ ਯਾਰ?
ਵਿੱਕੀ ਨਾਲ ਜਾਣੀ ਆ ਮੈਂ ਹੁਣ।
ਤੈਨੂੰ ਮੰਨ ਗਈ।
ਚੌਥੀ ਮਨਾਤੀ।
ਨਹੀਂ ਬਾਈ, ਮੈਂ ਗੁੱਸੇ ਵਿੱਚ ਜੋ ਮਰਜ਼ੀ ਕਹੀ ਜਾਵਾਂ, ਵਿੱਕੀ ਫੇਰ ਵੀ ਵਿਚਾਰਾ ਗਾਲਾਂ ਗੂਲਾਂ ਸੁਣ ਕੇ ਹੈਲਪ ਕਰਾ ਦਿੰਦਾ,
ਇਹ ਜੀ ਐ ਨਾ ਚੀਜ਼ਾਂ ਸਿੱਟੋ।
ਉਹ ਬਾਅਦ ਚ ਉੱਪਰ ਰੱਖੋ ਜੂਗੀਆਂ ਜੇ
ਠੀਕ ਆ ਫਿਰ ਤਾਂ।
ਇਹ ਹੈਲਪ ਕਰਾ ਦਿੰਦਾ, ਇਹ ਜੀ ਗੱਲ ਨਹੀਂ।
ਸਾਲੀ ਸਫਾਈ ਉਹ ਮੈਂ ਕਰਨੀ ਕਮਰੇ ਦੀ, ਫਿਰ ਤੁਹਾਡਾ ਉਹੀ ਵਿੱਚ ਸ਼ੁਕਰੀਆ ਕਰੀ ਜਾਵਾਂ ਵੀ ਹਾਂ ਤੁਸੀਂ ਕਰਦੀ।
ਝਾੜੂ ਵੀ ਫੜਾਇਓ, ਖੁੰਝੇ 'ਚ ਜਾਲੇ ਲੱਗੇ ਵੇ ਆ।
ਉਹ ਫੁੱਟ ਗਿਆ ਸਾਰਾ ਕੁਛ।
ਹਾਏ ਮਾਇਆ ਸਵਾਦ ਦੱਸ ਕਿਆ ਫਾਇਦਾ ਦੱਸ।
ਉਹ ਹੈੱਡਫੋਨ ਗੇਰ ਤੇ।
ਇਹਨੇ ਫੋਨ ਗਿਆ, ਨੁਕਸਾਨ ਹੋ ਗਿਆ। 2500 ਦੇ ਤੇ
2500 ਨਹੀਂ, 7000 ਦੇ ਹੈ 2500।
ਉਹ 25 ਕੋ ਡਿਸਕਾਊਂਟ ਚ ਤਾਂ 2500 ਤਾਂ ਇੱਥੇ ਕਿਆ ਆਇਆ ਤਾਂ ਕਿੱਕਣ ਆਇਆ ਤਾਂ।
ਇਹ ਇਹਦਾ 2700 ਰੁਪਏ ਭਰੇ ਤਾਂ 5000 ਰੁਪਏ ਡਿਸਕਾਊਂਟ ਤਾਂ ਇਹਦੇ ਵਿੱਚ 70 7000 ਦੇ ਦੇ।
ਤਾਂ ਸਾਲ ਹੋ ਗਿਆ ਇਹਨਾਂ ਨੂੰ ਆਇਆ ਨੂੰ, ਅਜੇ ਵੀ ਚੱਲਦੇ ਆ ਪੈਣਾ ਕਬੂਤਰ।
ਹਾਂ, ਪੂਰੇ ਪੂਰੇ ਐਨ
ਪਰ ਫੋਟੋ ਡੈਡੀ ਦੀਆਂ
ਨਹੀਂ, ਇਹ ਪਾਪਾ ਜੀ ਦੀ।
ਮੈਂ ਹਾਂ ਸੰਭਾਲ ਕੇ ਰੱਖਣੇ ਆ ਸਾਰੇ ਫੋਨਾਂ ਜਿਹੜੇ ਨਾ।
ਕਹਿੰਦੇ ਇੱਧਰ ਕਹਿੰਦੇ ਆ ਕਿ
ਪਰ ਰਿਮੋਟ ਕਿਹਦਾ ਮੇਰਾ?
ਇਹ ਹਾਂਜੀ, ਉਹ ਤੁਹਾਨੂੰ ਸਟਾਰਟ ਕਰਨਾ ਸੀ।
ਅੱਛਾ।
ਤੇ ਦੇਖ, ਮੈਂ ਫੁੱਲ ਵੀ ਇੱਧਰ ਲੈ ਕੇ ਆਇਆ ਥਾ ਨਾ, ਇਹ ਰੀਝਾਂ ਦਾ ਲਿਖਿਆ ਤੇ ਕੁਝ ਵੀ ਨਹੀਂ ਖਰਾਬ ਹੋਇਆ ਇਹਨਾਂ ਦਾ ਹੈ। ਮਾੜਾ ਜਿਹਾ ਧੋ ਧੋ ਕੇ ਕਿਤੇ ਲਾ ਦਿਓ ਇਹਨਾਂ।
ਨਹੀਂ, ਮੈਂ ਤੁਹਾਨੂੰ ਐ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਕਿੱਦਾਂ ਲਿਆਏ ਤੇ ਸਰਦਾਰ ਜੀ ਇਹ ਬੋਲੋ।
ਨਹੀਂ ਮੈਨੂੰ
ਹਾਂ,
ਹਾਂ, ਉਹ ਕਰ ਜਾ ਵੀ ਕਿ ਤੂੰ ਬੋਲਣਾ ਨਹੀਂ, ਇੱਕ ਮਿੰਟ ਰੁਕ ਜਾ, ਮੇਰੀ ਗੱਲ ਪੂਰੀ ਹੋ ਜਾਣ ਦੇ।
ਨਹੀਂ ਫੁੱਲ ਦਾ ਛੱਡ।
ਕਿੱਦਾਂ ਲਿਆਏ ਤੇ ਫੁੱਲ?
ਇਹ ਮੈਂ ਇਹ ਜਿੱਦਣ ਮੈਂ ਖੇਤ ਦੇ ਵਿੱਚ ਧਾਨ ਲਾਏ ਤੇ ਸੁਣ ਖੜਤ ਜਾ, ਪੂਰੀ ਗੱਲ ਸੁਣੀ ਨਹੀਂ ਪਹਿਲਾਂ।
ਹੂੰ। ਅੱਛਾ, ਉਧਰ ਫੁੱਲ ਲਿਆਏ ਤੇ। ਹਾਂ ਹਾਂ, ਦੱਸੋ।
ਮੈਂ ਧਾਨ ਲਾਏ ਤੇ ਫਿਰ ਉਹਨਾਂ ਨੂੰ ਪਾਣੀ, ਸਪਰੇਅ, ਅਲਮ ਗੱਲਮ, ਫਿਰ ਉਹਨਾਂ ਨੂੰ ਵੇਚ ਕੇ ਪੈਸੇ ਆਏ। ਪੈਸੇ ਆਉਣ ਤੇ ਬਾਅਦ ਉਹ ਪੈਸੇ ਫਿਰ ਮੈਂ ਦਿੱਤੇ ਜਿਨ੍ਹਾਂ ਦਾ ਇਹ ਸਮਾਨ ਆਇਆ। ਇਹਦਾ ਮਤਲਬ ਮੈਂ ਹੀ ਲੈ ਕੇ ਆਇਆ। ਕੌਣ ਲੈ ਕੇ ਆਇਆ ਦੱਸ? ਹੁਣ ਤੈਨੂੰ ਕਿੱਦਾਂ ਦੱਸਾਂ, ਤੈਨੂੰ ਤਰੀਕ ਵੀ ਦੱਸਾਂ ਹੁਣ? ਦੱਸ ਕਿਆ ਕਹਿੰਦੀ ਤੂੰ? ਕੌਣ ਲੈ ਕੇ ਆਇਆ ਇਹਨੂੰ ਦੱਸ। ਦੱਸੋ ਜੀ ਦਰਸ਼ਕ ਭਰਾਵੋ ਭੈਣੋ, ਦੱਸੋ ਕੌਣ ਲੈ ਕੇ ਆਇਆ ਇਹਨੂੰ?
ਲੈ,
ਨਹੀਂ, ਹੁਣ ਤੂੰ ਦੱਸ ਵੀ ਕੌਣ ਲੈ ਕੇ ਆਇਆ ਇਹਨੂੰ।
ਇਹਨੂੰ ਕੌਣ?
ਜਸਮੀਨ ਲੈ ਕੇ ਆਈ ਸੀ, ਕਹਿੰਦੀ ਪਾਪਾ ਨੂੰ ਦੇ ਦੀ ਐਨਵਰਸਰੀ ਪਰ।
ਹਾਂ, ਐਨੀਵਰਸਰੀ ਵੀ ਦੇ ਦੇ ਨਾ ਜੈਸਮੀਨ ਲਗੇ।
ਹਾਂ, ਜਸਮੀਨ ਲਿਆ ਕੇ ਦਿੱਤੇ ਤੇ ਮੈਨੂੰ, ਕਹਿੰਦੀ ਮੰਮੀ ਪਾਪਾ ਨੂੰ ਦੇ ਦੀ ਆਹ।
ਫਿਰ ਹਾਂ, ਫਿਰ ਪੈਸੇ ਪੈਸੇ ਕਿੱਥੇ ਲਏ?
ਹਾਂ, ਫਿਰ ਦੇ ਦਿੱਤੇ ਤੇ ਵੈਸੇ ਹੈਗੇ ਨੇ, ਅਸੀਂ ਵਿੱਕੀ ਦੇ ਧਾਰੇ ਲੱਤੇ ਤੇ।
ਪੈਸੇ ਕਿੱਥੇ ਲਏ ਤੇਰੇ ਕੋਲ? ਫਿਰ ਵਿੱਕੀ ਤੂੰ ਕਿੱਥੇ ਲਿਆ ਤੇ ਵਿੱਕੀ ਤੂੰ ਦੱਸ ਵੀ ਕਿੱਥੇ ਲਿਆ ਤੇਰੇ ਕੋਲ?
ਵਿੱਕੀ ਕੋਲ ਤਾਂ ਫਸਲ ਚੋਂ ਆਇਆ ਤਾਂ।
ਉਹਦੇ ਕਿਹੜੇ ਵਾਲੇ ਤੇ?
ਧਾਨ ਵਾਲੇ ਪੈਸੇ ਆਏ ਤੇਰੇ ਕੋਲ? ਧਾਨ ਵਾਲੇ ਪੈਸੇ ਆਏ ਤੇ।
ਕੋਈ ਨਹੀਂ ਨਾ ਫਸਲ ਦੇ ਦੇ ਨਾ ਹੋਰ ਕਾਸੇ ਦੇ ਤੇ। ਇਹ ਜਿਹੜੀ ਗੱਡੀ ਚਲਾਉਂਦਾ ਉਹਦੇ ਪੈਸੇ ਦੇ ਦੇ।
ਕਿੰਨੇ ਕੁ ਪੁਰਾਣੇ ਆ ਇਹ?
ਇਹ ਬਹੁਤ ਪੁਰਾਣੇ ਆ, ਜਦ ਆਏ ਆਪਾਂ ਜੱਦੇ ਹੀ ਆ।
ਗੱਡੀ ਦੇ ਪੈਸੇ ਬਚਾ ਕੇ ਰੱਖੇ ਹੋਏ ਤੇ ਉਹਨੇ, ਹੁਣ ਵੀ ਹੋਣਗੇ ਉਹਦੇ ਕੋਲ ਥੋੜੇ ਬਹੁਤੇ।
ਆ
ਵਿੱਕੀ ਦਾ ਗੱਡੀ ਵਾਲੇ ਦਾ ਤੂੰ ਕਹਿੰਦਾ ਮੈਂ ਖਰਚ ਦੇ ਦੇ, ਫਿਰ ਤਾਂ ਮੈਂ ਇੱਥੇ ਤੇ ਇਹਨੂੰ ਦੱਸਿਆ ਨਹੀਂ ਦਿੱਤਾ ਹਨਾ।
ਮੈਂ ਦੱਸਿਆ ਨਹੀਂ, ਭੁੱਲ ਗਿਆ ਤਾਂ ਮੈਂ।
ਹਾਂ,
ਆ ਫੋਟੋ ਟੰਗ ਦੋ।
ਟੰਗ ਦਿੰਦਾ ਸਰਦਾਰ ਜੀ।
ਟੈਂਕ ਲੈ ਨਹੀਂ ਇਹ ਤਾਂ ਕਹਿਣਾ ਜੀ।
ਨਹੀਂ, ਮੇਰੀ ਗੱਲ ਸੁਣੋ।
ਆ ਹੁਣ ਲੈ ਲਓ ਫੁੱਲ, ਹੁਣ ਦੇ ਦੇ ਯਾਰ, ਹੁਣ ਦੇ ਦੇ।
ਲੈ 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 ਲੈ, ਤੂੰ ਬੋਲ ਲੈ ਲੈ, ਇਹ ਚ ਕਦੇ ਕੋਈ ਵਿਗੜ ਗਿਆ ਫਿਰ ਲੈ।
ਨਹੀਂ।
ਤੇਰੇ ਮੂੰਹ ਦਿਖਦਾ thank you. ਤੂੰ ਫੁੱਲ ਲੈ, ਮੈਨੂੰ ਐਂ ਦੱਸ, ਤੂੰ ਫੁੱਲ ਲੈਣ ਵਾਲੇ ਕੰਮ ਕਰਦੀ, ਗਾਲਾਂ ਖਾਣੇ ਵਾਲੇ ਕੰਮ ਕਰਦੀ? ਮੈਨੂੰ ਇੱਕ ਗੱਲ ਦਾ ਜਵਾਬ ਤੂੰ ਆਪਣੇ ਮੂੰਹ ਤੋਂ ਦੱਸ। ਚੱਲ, ਉਹ ਬਾਅਦ ਚ ਦੱਸਣਗੇ, ਤੂੰ ਦੱਸ ਮੈਨੂੰ ਵੀ ਤੂੰ ਫੁੱਲ ਲੈਣੇ ਵਾਲੇ ਕੰਮ ਕਰਦੀ ਕਿ ਗਾਲਾਂ ਖਾਣੇ ਵਾਲੇ ਕੰਮ ਕਰਦੀ ਆ?
ਮੇਰੀ ਮੈਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ, ਕਿਆ thank you ਦੇ ਤੇ ਮੈਂ ਲੈ ਲਿਆ।
ਨਹੀਂ, ਮੇਰੀ ਗੱਲ ਜਿਹੜੀਆਂ
thank you ਦਾ ਤੇ ਲੈ ਲਿਆ। ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਤੂੰ, ਤੇਰੇ ਕੰਮ ਹੈ ਜਿੰਨੇ ਵੀ ਉਹ ਫੁੱਲਾਂ ਵਾਲੇ ਆ ਕਿ ਗਾਲਾਂ ਵਾਲੇ ਆ? ਮੈਨੂੰ ਜਵਾਬ ਦੇ, ਸੱਚੀ ਸੱਚੀ ਇਮਾਨਦਾਰੀ ਦਾ ਦੇ ਜਵਾਬ।
ਪਤੀ ਵਾਸਤੇ ਨਾ ਘਰ ਦੇ ਘਰ ਨੂੰ ਤਰਸ ਜਾਣਾ ਤੁਸੀਂ ਜਦੋਂ ਮੈਂ ਮਰ ਮੁੱਕ ਗਈ।
ਉਹ ਤਾਂ ਬਾਅਦ ਦੀਆਂ ਗੱਲਾਂ, ਉਹ ਬਾਅਦ ਦੀਆਂ ਗੱਲਾਂ।
ਹਾਂ,
ਤੂੰ ਮੈਨੂੰ ਹੁਣ ਜਵਾਬ ਦੇ ਵੀ ਤੇਰੇ ਕੰਮ ਫੁੱਲਾਂ ਵਾਲੇ ਆ ਕਿ ਗਾਲਾਂ ਵਾਲੇ ਆ?
ਤੇ ਫੁੱਲ ਆ ਰਿਹਾ।
ਲਓ ਫੜੋ ਫਿਰ।
Thank you, thank you ਜੀ।
ਬਈ ਇੱਕ ਨਾ ਮੇਰੀ ਗੱਲ ਸੁਣ ਲਓ ਵੀ ਜੇ ਗਾਂ ਬੰਦੇ ਕੀ ਕੁੱਤੇ ਖਾਣੀ ਕਰਨ ਤੋਂ ਬਾਅਦ ਉਹਨੂੰ ਫੁੱਲ ਮਿਲੇ, ਮੈਂ ਚੰਗਾ ਏ ਕਿ ਇਹ ਚੰਗੀ ਏ? ਤੁਸੀਂ ਮੈਨੂੰ ਇਹ ਜਵਾਬ।
ਮੈਂ ਤਾਂ ਜੀ ਪਹਿਲੀ ਗੱਲ ਇਹ ਹੈ ਵੀ ਆਪਣੇ ਆਪ ਨੂੰ ਕਦੇ ਚੰਗਾ ਕਿਹਾ ਹੀ ਨਹੀਂ, ਤੁਸੀਂ ਬਹੁਤ ਚੰਗੇ ਆ ਜੀ।
ਹਾਂ ਹਾਂ ਹਾਂ, ਮੇਰੇ ਹੱਥ ਲਾਤਾ ਉਰੇ। ਮੈਂ ਹੁਣ ਤੇਰੇ ਪਰ ਕੇਸ ਕਰਨਾ ਉਧਰ ਮੁੱਖ ਮੰਤਰੀ ਨੇ, ਜਿਹੜੇ ਸਾਬਕਾ ਮੁੱਖ ਮੰਤਰੀ ਹੈ।
ਆ ਮੇਰੇ ਵੀ ਯਾਦ ਆ ਗਿਆ, ਮੇਰੇ ਵੀ ਯਾਦ ਆ ਗਿਆ।
ਹਾਂ, ਹੁਣ ਮੈਂ ਤੇਰੇ ਪਰ ਕੇਸ ਕਰ ਦਵਾਂ, ਪਰ ਜਗੀਰ ਕੌਰ ਕੇਸ ਕਰਨ ਫਿਰਦੀ ਹੈ। ਹਾਂ ਹਾਂ ਹਾਂ, ਜਾਂਦਾ ਹੈ ਉੱਥੇ।
ਮੈਂ ਕੀ ਕਰੀਏ, ਆ ਤਾਂ
ਇੱਕ ਸੱਪ ਹੋਰ ਨਿਕਲਣਾ ਹੋਣਾ ਇਹਦੇ
ਇਹ ਤਾਂ ਹੋਇਆ ਕਿ ਸਟੇਟਨਰ ਬਾਲ ਕੇ ਸਾਫ ਕਰ।
ਕਿਆ?
ਇਹ ਜੈਸਮੀਨ ਤੇ ਕੋਈ ਕੁੜੀ ਲੈ ਗਈ ਤੀ।
ਆਜਾ ਆਜਾ ਆਜਾ, ਦੇਖ ਲਓ, ਇਹ ਕਹਿੰਦੇ ਸਾਡੇ ਕੋਲ ਸਮਾਨ ਨਹੀਂ ਹੈਗਾ।
ਜੈਸਮੀਨ ਤੇ ਕੋਈ ਕੁੜੀ ਲੈ ਗਈ ਤੀ, ਉਹ ਮੋੜ ਗਈ ਤੀ।
ਤੇ ਦਾੜੀ ਵੀ ਸਟ੍ਰੇਟਨਰ ਨਾਲ ਖੁੱਲਦੀ ਤਾਂ ਹੈ ਨਹੀਂ ਇਹ।
ਅਜੇ ਪਰਸੋਂ ਹੀ ਮੋੜ ਕੇ ਆਈ ਆ, ਪਈ ਆ। ਲੈ
ਖੁੱਲ ਗਈ, ਖੁੱਲ ਗਈ।
ਲੈ ਲੈ,
ਪਾਪਾ ਜੀ ਆ ਗਏ, ਪਾਪਾ ਜੀ ਨੂੰ ਦੋ ਪ੍ਰਸ਼ਾਦਾ ਪਾ ਕੇ। ਤੇ ਠੰਡਾ ਹੀ ਚੱਲਦਾ ਹੁੰਦਾ ਕਿ ਗਰਮ ਗਰਮ ਕਰਨਾ ਪੈਂਦਾ ਉਹਨੂੰ? ਹਾਂ
ਇਹ ਇੱਧਰ ਤੇ ਨਹੀਂ ਚੱਲਦਾ ਨਾਲੇ,
ਪਲੱਗ ਲਾਉਣਾ ਮੈਂ।
ਹਾਂ,
ਇਹ ਇੱਧਰ ਤੇ ਫੜ ਕੇ ਤਾਰ
ਨਾਸਾਂ ਤੇ ਲਾਉਣੀ ਪੈਂਦੀ ਹੈ ਤੁਹਾਡੇ।
ਤੇਰੇ ਤੇਰੇ ਨਾਲ ਹੀ ਪੈਣੀ, ਤੇਰੇ ਨਾਲ ਲਾਉਣੀ ਪੈਣੀ।
ਆਪਣੀ ਨਾਸਾਂ ਤੇ ਲਾ, ਨਾਸਾਂ ਤੇ ਲਾ ਤੇ ਚੱਲੂਗਾ। ਕੋਈ ਸਮਾਨ ਰੱਖ ਦੋ, ਦੇਖ ਕਿੱਥੇ। ਮੈਂ ਉੱਪਰ ਇਹਨਾਂ ਨੂੰ ਸਫਾਈ ਕਰਤੀ।
ਉਹ ਫੋਟੋ ਤੇ ਵੀ ਫੇਰਿਓ ਮਾੜਾ ਜਿਹਾ।
ਕਿਹੜੀ ਦੇ?
ਉਹ ਜਿਹੜੀ ਸਾਹਮਣੇ ਬੜੀ ਫੋਟੋ, ਉਹ ਮੇਰੇ ਤੋਂ ਤਾਰਨ ਲੱਗੇ ਨਾ ਟੁੱਟ ਜਾਣੀ ਉਹ।
ਉਹ ਉੱਪਰ ਬਾਈਕ ਲਈ ਕੱਪੜਾ ਫੇਰ ਦੇਣਾ, ਉਹਦੇ ਪਰ ਹੱਥ ਰੱਖ ਕੇ।
ਫੇਰ ਦੋ ਮਾੜਾ ਜਿਹਾ।
ਵਾਹਿਗੁਰੂ ਸਤਿਨਾਮ
ਚਾਹ ਬਣਾਉਣੀ ਹੈ?
ਵਾਹਿਗੁਰੂ।
ਕਿਆ
ਮੈਂ ਆਈ ਤੇ ਵੀ ਡਰ ਜਿਹਾ ਲੱਗਦਾ ਵੀ ਵਿੱਚ ਨੂੰ ਨਹੀਂ ਜਾਣਾ ਜਿਵੇਂ ਇਹਨਾਂ ਕੋਲ ਚੱਲੀਆਂ ਪਰ ਚੱਲੀਆਂ ਪਰ ਬਹੁਤ ਪੁਰਾਣੇ ਹੋ ਗਏ ਬੈੱਡ ਇਹ, ਅੱਜ ਦੇ ਥੋੜ੍ਹਾ ਇਹ
ਹਨਾ, ਸਹੀ ਗੱਲ ਹੈ। ਹੌਲੀ ਹੌਲੀ ਨਵੇਂ ਲੈ ਜਾਣਗੇ।
2012 ਦੇ ਆ ਇਹ,
ਫਿਰ ਦੇਖ ਲਓ 24 ਚੱਲਦਾ।
ਬਾਅਦ 10 ਸਾਲ, 22 ਸਾਲ, 12 ਸਾਲ ਹੋ ਗਏ। ਵਾਹਿਗੁਰੂ ਸਤਿਨਾਮ। ਆ ਟਿੱਡੂ, ਆ ਸਾਡੀ ਟਿੱਡੀ, ਆ ਆ ਆ ਸਦਾਨ ਜੀ ਇੱਕ ਆ ਵੀ। ਵਾਹਿਗੁਰੂ ਸਤਿਨਾਮ। ਆ ਇੱਕ ਆਹ ਮੋਟੀ ਜੀ ਵਿੱਚ ਕੋਈ ਫੋਟੋ ਲੱਗਿਆ ਜਲੂਸ ਕੱਢਿਆ ਮੋਟੀ ਜੀ, ਦੇਖ ਲੈ ਤੂੰ। ਆ ਸੁੱਖੋ ਭੈਣ ਜੀ ਦੇਖ ਲਓ।
ਮੇਰਾ ਬੱਪੂ ਦੇਖ ਲੈ, ਆ ਦੇਖ, ਉੱਪਰ ਨੂੰ ਸਾਫ਼ ਕਰ।
ਰੀਤ ਦੇਖ ਕੇ ਬਹੁਤ ਖੁਸ਼ ਹੁੰਦੀ ਹੈ ਇਹ ਫੋਟੋ।
ਉੱਪਰ ਨੂੰ ਕਿਉਂ ਸਾਫ਼ ਕਰ?
ਆ ਚਿੱਟੀ ਸ਼ਰਟ ਵਾਲੇ ਮੁੰਡੇ ਨੂੰ।
ਅੱਛਾ, ਚਿੱਟੀ ਸ਼ਰਟ ਵਾਲੇ ਮੁੰਡਾ, ਮੁੰਡਾ ਹੀ ਆ ਨਾਲੇ।
ਕੁੜਤਾ ਪਜਾਮਾ ਹੈ। ਉਹ ਅੱਜ ਫੁੱਲ ਦਿੱਤੇ ਨਾ, ਵੈਲੈਂਟਾਈਨ ਡੇ ਮਨਾਇਆ, ਉਹਦੇ ਕਰਕੇ ਆ।
ਅੱਛਾ, ਤਾਂ ਕਰਕੇ। ਹਾਂ,
ਮੈਂ ਲੜਾਈ ਝਗੜੇ ਵਾਲੇ ਨਾਲ ਤਾਂ ਹਮੇਸ਼ਾ ਹਮੇਸ਼ਾ ਹੀ ਵੈਲੈਂਟਾਈਨ ਡੇ ਹੁੰਦਾ ਹੈ।
ਹਾਂ।
ਮੇਰਾ ਕਿੱਦਾਂ
ਤੇਰਾ ਤਾਂ ਆਉਂਦੀ ਨੀ, ਤੇਰਾ ਰੋਜ਼ ਹੀ ਮੇਰਾ, ਤੈਨੂੰ ਰੋਜ਼ ਹੀ ਮੇਰਾ, ਰੋਜ਼ ਹੀ ਮੇਰਾ ਤਾਂ ਸਵੇਰੇ ਸਾਜਰੇ ਉੱਠਣ ਦੇ ਸਾਰੇ ਹੋ ਜਾਂਦਾ ਕੰਮ ਸ਼ੁਰੂ।
ਤੂੰ ਰੋਜ਼, ਤੂੰ ਵੀ ਸਮਝ, ਤੇਰਾ ਵੀ ਰੋਜ਼ ਹੀ ਆ।
ਕਿਹੜਾ?
ਫੁੱਲਾਂ ਦਾ ਸਵਾਗਤ ਕੀਤਾ ਜਾਂਦਾ ਹੈ।
ਹਾਂ, ਐਨ ਚੰਗੀ ਤਰ੍ਹਾਂ ਇਹਨੂੰ ਰਗੜ ਦੇਣਾ ਹੁਣ। ਲੈ, ਹੁਣ ਤੁਸੀਂ ਨਾ ਐਂ ਕਰਿਓ ਵੀ ਫੋਟੋ
ਕੱਪੜਾ ਪਾ ਦਈਏ ਤੇ ਫਿਰ ਗਰਦ ਪੈਂਦੇ।
ਨਹੀਂ ਨਹੀਂ, ਫੋਟੋ ਹੁਣ ਵਾਲੇ ਹੋਣਗੇ ਨਾ ਜਿਹੜੇ ਆਪਣੇ ਹੁਣ ਵਾਲੇ ਸਿਚੁਏਸ਼ਨ ਚ ਨੇ, ਤੇ ਫੋਟੋ ਆਪਾਂ ਨੇ ਆਪੇ ਪਾ ਦੇਣੀ ਕੱਢ ਕੇ।
ਆਹੋ ਚਲੋ ਦੇਖਦੇ ਆ। ਪਹਿਲਾਂ ਹੁਣ ਮਾੜਾ ਜਿਹਾ ਝਾੜੂ ਤਾਂ ਮਾਰ ਦੋ ਆਲੇ ਦੁਆਲੇ ਕੰਧਾਂ ਤੇ, ਜਾਲਿਆਂ ਤੇ। ਝਾੜੂ ਲੈ ਲਓ।
ਇੱਕ ਤਾਂ ਨਾ ਮੈਂ ਉਹ ਭੁੱਲ ਜਾਂਦੀ ਜਵਾਲੀ ਲੈਣੇ ਵਾਲਾ ਭਾਈ,
ਆਹ ਦੇ ਖੂੰਜੇ 'ਚ ਕਿੱਡੇ ਜਾਲੇ
ਦੇ ਫੜਾ ਝਾੜੂ ਫੜਾਇਓ, ਕਿੱਥੇ ਆ?
ਉਹ ਆਉਂਦਾ ਜਾਂਦਾ,
ਆ, ਸਾਰੇ ਖੂੰਜਿਆਂ 'ਚ ਮਾਰ ਦੋ ਇੱਕ ਵਾਰ।
ਉਹ ਲੈਣਾ ਹੈ।
ਸਾਰਾ ਕੁਝ ਤਾਂ ਮੈਨੂੰ ਕਰਨਾ ਪੈਣਾ, ਨੌ ਤੁਹਾਡਾ ਸਫਾਈ ਦਾ ਵੀ ਅਸੀਂ ਸਫਾਈ ਕਰੀਏ।
ਮੇਰੀ ਬਾਂਹ ਦੁਖਦੀ ਆ, ਬਾਂਹ ਦੁਖਦੀ
ਕੋਈ ਨਾ ਵਿੱਕੀ, ਇੱਕੋ ਕਮਰੇ ਦੀ ਕਰ
ਪਤਾ ਅੱਜ ਇੱਕ ਮੈਂ ਦੇਖਿਆ, ਉਹ ਕਹਿੰਦਾ ਜਿਹਦੀ ਬਾਂਹ ਦੁਖਦੀ ਆ ਉਹਨਾਂ ਨੇ ਐਕਸਰਸਾਈਜ਼ ਕਰਨੀ, ਚਾਹੇ ਝਾੜੂ ਫੜ ਕੇ ਕਰ ਲਈ।
ਹਾਂ, ਮੈਂ ਕਿਹਾ ਤਾਂ ਵਿੱਕੀ ਨੂੰ, ਮੈਂ ਕਿਹਾ ਉਹਨੂੰ ਦਿਖਾਈ।
ਆਏ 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 ਐਕਸਰਸਾਈਜ਼ ਆਏ, ਜਿਹੜੀ ਬਾਂਹ ਦੁਖਦੀ ਆ, ਹੁਣ ਜਿਵੇਂ ਝਾੜੂ ਆਏ ਫੜ ਲਾ ਇੱਧਰ ਤੇ ਇਹਦੇ ਨਾਲ ਸਹਾਰਾ, ਇਹਦੇ ਨਾਲ ਆਏ, ਇਹਦੇ ਨਾਲ ਧੱਕਣਾ ਇਹਨੂੰ ਉੱਪਰ ਨੂੰ ਆਏ, ਵੀ ਜੇ ਆਹ ਬਾਂਹ ਤੇਰੀ ਉੱਪਰ ਨੂੰ ਨਹੀਂ ਜਾਂਦੀ, ਇਹਦੀ ਸਪੋਰਟ ਦੇਣੀ ਨਾਲ, ਇਹਦੇ ਨਾਲ ਆਏ ਕਰਨਾ ਹੈ।
ਹਾਂ,
ਜਾਂਦੀ ਆ ਮੇਰੀ ਉੱਪਰ ਬਾਂਹ,
ਦੱਸਿਆ ਵੀ ਉਹਨਾਂ ਨੇ ਆਏ ਵੀ ਆਹ ਚੀਜ਼ ਦੁਖਦੀ ਆ, ਆਹ ਦਰਦ ਕਰਦੀ ਆ।
ਆਏ ਆਏ, ਫਿਰ ਇੱਕ ਇੱਕ ਵਾਰ ਆਏ, ਨਾਲੇ ਭੰਗੜੇ ਦੇ ਸਟੈਪ, ਨਾਲੇ ਆਪਣਾ ਕੰਮ ਦਾ ਹੈ।
ਟੁੱਟ ਗਿਆ। ਹਾਂ, ਇਹ ਚੌੜ ਨਾ ਕਰੇਗਾ, ਰੀਅਲ ਦੱਸਿਆ ਕਰ ਸਾਨੂੰ, ਫਿਰ ਐਂ ਲੱਗਦਾ ਵੀ ਇਹ ਪਾਗਲ ਹੈ।
ਮੈਂ ਫੇਸਬੁੱਕ ਪਰ ਸ਼ੇਅਰ ਕਰੀ ਵੀਡੀਓ।
ਉਹ ਤਾਂ ਠੀਕ ਆ ਤੇਰੀ ਗੱਲ।
ਲੋਕ ਤਾਂ ਮਾਰਦੇ ਫਰਸ਼ਾਂ ਪਰ ਝਾੜੂ, ਮੈਂ ਮਾਰਦਾ ਛੱਤ ਪਰ।
ਮਾਰਨਾ ਪੈਂਦਾ ਕੰਧਾਂ ਤੇ।
ਹੈ ਬਹੁਤ ਮਾਰਦੇ ਹੁੰਦੇ ਆ ਫਿਰ ਜਿੱਥੇ ਜਾਲੇ ਲੱਗੇ ਹੋਏ ਆ।
ਪੁੱਠੇ ਕੰਮ ਕਰਦੇ ਸੀ ਸਾਰੇ।
ਆਹ ਦੇ ਕਿੱਡਾ ਜਾਲਾ।
ਹਾਂ ਵੀ ਕਰਦੇ, ਵੈਰੀ ਗੁੱਡ, ਵੈਰੀ ਗੁੱਡ। ਇੱਥੇ ਤਾਂ ਕਦੇ ਫੇਰੀ ਹੀ ਨਹੀਂ, ਹੱਥ ਜਾਂਦਾ ਨਹੀਂ, ਹੱਥ ਨਹੀਂ ਜਾਂਦਾ।
ਹਾਂ, ਤੁਹਾਡੇ ਗਏ ਤੇ ਨਹੀਂ ਫੇਰਿਆ, ਗੱਲਾਂ ਦੇਖ ਲਓ।
ਉਸ ਦਿਨ ਕਰਿਆ ਤਾਂ ਵਿੱਕੀ ਸਿੰਘ ਨੇ ਸਾਫ਼।
ਪਰ ਵਿੱਕੀ ਸਿੰਘ ਆਹੀ ਕਮਰੇ 'ਚ ਮੈਂ ਹੈਲਪ ਕਰਾਉਂਦਾ, ਹੋਰ ਪਾਸੇ ਨਹੀਂ ਕਰਾਉਂਦਾ।
ਦੀਵਾਲੀ ਤੋਂ ਪਹਿਲਾਂ ਆਪਾਂ ਬਸ ਆਈ ਤਾਂ ਚੱਕਰ ਆ ਸਾਰਾ।
ਆ ਗਿਆ।
ਇੱਥੇ ਵੀ ਡਰਦਾ ਵਾਲਾ ਲੱਗਿਆ ਰਹਿੰਦਾ ਵਿੱਕੀ।
ਸੰਦੀਪ ਡੰਡਾ ਲੈ ਕੇ ਆ ਗਿਆ ਦੂਜੀ ਵਾਰ।
ਇਹਦੇ ਉੱਪਰ ਵੀ ਬਹੁਤ ਗਰਦ ਪਈ ਆ।
ਆ ਉੱਪਰ ਤਾਂ ਮਾਰ ਦੋ ਕੰਧ ਤੇ।
ਉਹ ਮਾਰਦਾ ਸਦੈਣ।
ਸਿਰ ਤੇ ਆ ਆ ਦੇ।
ਆਹ ਨਹੀਂ ਉੱਤਰਨੇ ਯਾਰ ਇੱਥੇ ਤੱਕ।
ਤੁਸੀਂ ਵੀ ਆਪਣਾ ਕਮਰਾ ਸਵਾਰ ਲਓ।
ਹਾਂ।
ਹੋਰ ਕਿਆ, ਦੇਖ ਲੈ ਵਿੱਕੀ ਆਪਣਾ ਕੰਮ।
ਆ ਫੜਿਓ ਇੱਕ ਮਿੰਟ।
ਬਈ ਮੇਰੇ ਘਰ ਵਾਲੀ ਤਾਂ ਬਹੁਤ ਕੰਮ ਹੀ ਹੈ, ਮੈਨੂੰ ਤਾਂ ਜਮਾ ਹੀ ਨਹੀਂ ਕਹਿੰਦੀ ਇਹ ਕਮਰੇ ਵਿੱਚ ਹੱਥ ਲਾਉਣਾ।
ਆ ਫੜਿਓ, ਆ ਵੀ ਲਓ।
ਬਸ ਝੱਟ ਜਾ ਮਾਰ ਕੇ ਜਦੇ ਮਿੰਤ ਮੁੰਤ ਜੀ ਕਰਕੇ ਸੰਦੀਪ ਦੀ ਕੰਮ ਕਰਾ ਦੇ।
ਹਾਂ, ਆ ਲਓ, ਆ ਵੀ ਫੜੋ ਕੰਘਾ। ਆ ਦੂਰ ਪਲਾਸਟਿਕ ਦੇ ਕੰਘੇ ਛੱਡੋ, ਲੱਕੜੀ ਦੇ ਕੰਘੇ ਨਾਲ ਸਿਰ ਵਾਹਿਆ ਕਰੋ।
ਇਹ ਹੁਣ ਮੇਰੀ ਗੱਲ, ਇਹਨੂੰ ਧੋਆ ਲਾ ਹੁਣੇ ਚੰਗਾ ਰਹੂਗਾ, ਤਾਂ ਮੁੱਖੀਆਂ ਟੱਟੀ ਟੁੱਟੀ ਜਿਹੀਆਂ ਕਰੀ ਹੋਈਆਂ।
ਆ ਲਓ ਫੜੋ, ਆ ਵੀ ਬਾਅਦ ਚ ਰੱਖ ਦਿਓ ਇਹਨੂੰ। 10 ਰੁਪਏ ਮਿਲ ਗਏ, ਲਓ।
10 ਰੁਪਏ ਤੈਨੂੰ ਪਤਾ ਨਹੀਂ ਹੈਗਾ ਕਿੱਥੇ ਪਾਉਣੇ, ਇੱਥੇ ਪਾਉਣੇ।
ਓਹੋ, ਕੱਪੜਾ ਮਾਰ ਦੇਣਾ ਤਾਂ।
ਮੈਂ ਤਾਂ ਗਲਤ ਗਲਤੀ ਹੋ ਗਈ ਯਾਰ ਤਾਂ
ਓਹੋ, ਫਿਰ ਕੱਲ ਧੋਤਾ ਮੈਂ।
ਦੱਸੋ, ਇਹਨਾਂ ਨੂੰ ਸਿਰ ਦਾ ਫਿਕਰ ਪੈ ਗਿਆ। ਚਲੋ ਲੋ।
ਸਿੱਟਾ ਗਲਾ ਸੰਦੀਪ ਉਰੇ ਅਮੜਾ ਸੀਸਾ ਲਾ ਦੇ ਮੂਹਰੇ ਨੂੰ, ਮੂਹਰੇ ਕੁੰਬੜਦੀ ਹੈ।
ਕਿਹੜਾ ਫੀਸਾਂ ਦਾ ਲੋੜ ਨਹੀਂ, ਬਸ ਰਹਿਣ ਉਹਦਾ ਪੁੱਠਾ ਕੰਮ ਨਾ ਕਰਾਉਣਾ ਮੈਂ ਇੱਥੇ ਸਿੱਧਾ ਤਾਂ ਕਰਾਉਣਾ ਨਹੀਂ।
ਹਾਂ ਹਾਂ, ਮੂਹਰੇ ਕੁੰਬੜ ਧੋ ਕੇ ਲੇਗੀ, ਧੋ ਕੇ ਆ ਲੈ ਲੈ ਤੂੰ।
ਆ ਦੇਖ, ਹਾਂ ਬਾਈ।
ਵਿੱਕੀ, ਹੁਣ ਆਹ ਕੰਮ ਕਰਕੇ ਨਾ ਉੱਪਰ ਸੋਲਰ ਵਾਲੀਆਂ ਲਾਈਟਾਂ ਦੀਆਂ ਵੀ, ਜਿਹੜਾ ਸੋਲਰ ਵਾਲਾ ਉਹ ਪਲੇਟਾਂ ਦੀਆਂ
ਉਹ ਮੋਟਰ ਚੱਲਦੀ ਉਧਰ, ਮੋਟਰ ਦੇਖਣੀ ਪੈਣੀ, ਭਰਤੀ ਉਹਨੂੰ ਛੱਤੀ ਬੰਦ ਕਰਿਆ ਉਹਨੂੰ। ਪੰਗਾ ਹੋ ਗਈ। ਹਾਂ, ਉਹ ਆਹ ਯਾਰ, ਉਹਨੇ ਆਪਣੇ ਪਿੰਡ ਵਾਲੀ ਮੋਟਰ ਚੱਲਦੀ ਆ।
ਪਰ ਇਹਨੂੰ ਵੀ ਪਾਣੀ ਛੱਡਤਾ।
ਹਾਂ, ਇਹ ਖੱਤੀਆਂ ਨੂੰ ਪਾਣੀ ਛੱਡਿਆ ਵਾ ਵੀ ਬਾਹਰ ਸੌਖੇ ਹੋ ਜੂਗੀ।
ਉੱਪਰ ਤਾਂ ਮਾਰ ਦੋ ਯੋ।
ਕਿੱਥੇ?
ਜਿੱਥੇ ਮੈਂ ਕਹਿੰਦੀ ਸੀ ਉੱਥੇ ਤਾਂ ਵੱਜੀ ਹੀ ਨਹੀਂ।
ਵੀ ਚਾਹ ਦੇ ਕੀ
ਉੱਪਰ ਖੂੰਜਾ।
ਉਹ ਤਾਂ ਮੈਂ ਮਾਰਦਾ।
ਉਹਨੇ ਸਾਰਾ ਕੁਝ ਪਾਤਾ ਹੋਇਆ।
ਵਾਹਿਗੁਰੂ।
ਨਾ, ਫੋਟੋ ਤੇ ਨਹੀਂ ਮਾਰੀ ਦਿੰਦੀ।
ਬਾਹੋ ਗਿਆ ਕੰਮ।
ਝਾੜੂ।
ਇੱਧਰ ਬਾਬਾ ਦੀ ਫੋਟੋ, ਇੱਧਰ ਇਹਦਾ ਮਾਰਦਾ ਮੈਂ ਕੱਪੜਾ।
ਕੱਪੜਾ ਮਾਰ ਦੋ।
ਵਾਹਿਗੁਰੂ। ਸਤਿਗੁਰੂ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਹੈ ਅਕਾਲ ਪੁਰਖ ਵਾਹਿਗੁਰੂ ਜੀਓ, ਇਸ ਘਰ ਪਰਿਵਾਰ ਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖਿਓ ਜੀ, ਦੀਨ ਦੁਨੀਆ ਤੇ ਸਾਰਿਆਂ ਦੇ। ਜਿਹੜੇ ਜਿਹੜੇ ਭਾਈ ਕੋਈ ਬਿਪਤਾ 'ਚ ਫਸੇ ਪਿਆ, ਉਹਨਾਂ ਨੂੰ ਵੀ ਬਿਪਤਾ 'ਚੋਂ ਕੱਢ ਦਿਓ ਵਾਹਿਗੁਰੂ। ਤੁਸੀਂ ਉਹ ਚੜ੍ਹਦੀ ਕਲਾ 'ਚ ਰਹੋ ਸਾਰੇ ਜਣੇ। ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਕੁਰਸੀ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਹੁਣ ਝਾੜੂ ਮੈਨੂੰ ਪਤਾ ਨਹੀਂ ਕਿੱਥੇ ਕਿੱਥੇ ਫੇਰਨਾ ਪੈਣਾ।
ਵਿੱਕੀ, ਆਹ ਤਾਂ ਮਿੱਟੀ ਵਾਲੇ ਆਉਂਦੀ ਬਹੁਤ ਉਰੇ ਫੇਰ ਦੇ ਮੜਾ ਉੱਪਰ ਕੱਪੜਾ ਫੇਰ ਦੇ।
ਕਿਆ ਹੋ ਗਿਆ ਵਿੱਕੀ ਜੀ? ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ। ਅੱਜ ਸਾਡੀ ਸ਼ਾਂਤੀ ਤਾਈ ਭੁੱਲ ਭੁਲੇਖੇ ਜੀ ਬਹੁਤ ਦਿਨਾਂ ਬਾਅਦ ਸਾਡੇ ਕੋਲ ਹਾਜ਼ਰੀ ਭਰਨ ਆਈ ਹੈ। ਬੁਲਾਈ ਤਾਈ ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ। ਉੱਚਾ ਸੁਣਨ ਲੱਗ ਗਿਆ ਜੀ ਥੋੜਾ ਜਿਹਾ।
ਸਤਿ ਸ੍ਰੀ ਅਕਾਲ ਭਾਈ ਧੀਏ, ਤੁਹਾਡੇ ਮਹਾਰਾਜ ਬੱਚਿਆਂ ਨੂੰ ਰਾਜੀ ਰੱਖੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ।
ਜਗ੍ਹਾ ਛੱਡ ਬੰਨਾ ਭਾਈ ਬੜੀ ਬੰਨਾ।
ਭਾਬੀ
ਮਾਂ ਪੈਰੀ ਪੈਣਾ।
ਜੀ ਮਹਾਰਾਜ ਤੇਰੇ ਬੱਚੇ
ਤਾਈ ਨੂੰ ਉੱਚਾ ਪਾਸ ਹੋਣ ਲੱਗ ਗਿਆ।
ਉੱਚਾ ਲੱਗਾ ਤੁਹਾਨੂੰ ਤੈਨੂੰ ਨਾ?
ਹਾਂ, ਅੱਖ ਲੱਗਦਾ ਪੁੱਟ ਕੇ ਗੱਲ, ਅੱਖਾਂ ਵੀ ਫੁੱਟ ਗਈਆਂ।
ਉਮਰ ਵੀ ਬਹੁਤ ਹੋ ਗਈ ਤਾਈ।
ਕਿੱਥੇ ਹੋ ਗਈ ਉਮਰ? 75 ਸਾਲ ਦੀ ਹੋਈ ਆ।
ਨਾ ਫਿਰ ਹੁਣ ਆਏ ਬੋਲਿਆ ਕਰਨਾ, ਓ ਦਾਈ। ਪੁਰਾਣੀਆਂ ਫਿਲਮਾਂ 'ਚ ਬੋਲਦੇ ਹੁੰਦੇ ਕਹਣਾ, ਓ ਦਾਈ।
ਭਾਬੀ ਜੀ ਨੇ ਦੁੱਖ ਸੁੱਖ ਕਰ,
ਤਾਈ ਤੈਨੂੰ ਅਸੀਂ ਕਈ ਦਿਨਾਂ ਦਾ ਦੇਖਦੇ ਹੈਂ ਕਿਹਾ।
ਮੈਂ ਭਾਬੀ ਜੀ ਨੇ ਤਾਂ ਦੁੱਖ ਸੁੱਖ ਕਰ ਲਿਆ, ਚਾਹ ਦੇ ਦੋ ਤਾਈ ਨੂੰ।
ਹਾਂ, ਧਰੀ ਵੀ।
ਹਾਂ
ਮਹਾ ਮੈਂ ਕਈ ਦਿਨਾਂ ਦਾ ਦੇਖਦਾ ਤਾਂ ਸਾਡੀ ਭੈਣ ਆ ਇੱਕ, ਉਹਨੇ ਤੈਨੂੰ ਕੁਝ ਭੇਜਿਆ ਹੋਇਆ।
ਮੈਂ ਕੋਲ ਤੋਤਾ ਨਾ ਕਿ ਮੈਂ
ਅੱਛਾ, ਕੁਛ ਨਾ ਕੁਛ ਭੇਜਿਆ ਹੈ।
ਹਾਂ, ਚੰਗਾ ਭਾਈ।
ਚੰਗਾ ਭਾਈ, ਮਹਾਰਾਜ ਉਹਨਾਂ ਦੇ ਕਮਾਈ 'ਚ ਬਰਕਤ ਪਾਵੇ, ਉਹਦੇ ਬੱਚਿਆਂ ਨੂੰ ਰਾਜੀ ਰੱਖੇ, ਤੰਦਰੁਸਤੀਆਂ ਬਖਸ਼ੇ।
ਅੱਛਾ, ਤੈਨੂੰ ਪਤਾ ਤਾਂ ਲੱਗਿਆ ਨੀ ਵੀ ਕਿਆ ਭੇਜਿਆ ਉਹਨੇ।
ਮੈਨੂੰ ਤਾਂ ਭਾਈ ਪਤਾ ਨਹੀਂ।
ਚੱਲ ਹੁਣ ਦੱਸੂਗੇ ਤਾਈ ਪਤਾ ਲੱਗੂ।
ਤਾਂ ਹੀ ਦੱਸੂਗਾ, ਤਾਂ ਹੀ ਪਤਾ ਲੱਗੂਗਾ। ਹੈਂ, ਪਹਿਲਾਂ ਤੂੰ ਮੈਨੂੰ ਐਂ ਦੱਸ, ਤੇਰਾ ਪਰਿਵਾਰ ਸਾਰਾ ਠੀਕ ਹੈ ਇੱਥੇ ਮਾਲਾਂ 'ਚ?
ਹਾਂ
ਹਾਂ, ਸਭ ਠੀਕ,
ਗਾਹਾਂ ਤੇਰੇ ਪਿੱਛੇ ਉਧਰ ਨਾ ਉਹਦੇ ਨਿਆਣੇ ਦੇ ਨਾਨਕੇ, ਤੇਰੇ ਪੇਕੇ?
ਸਭ ਠੀਕ ਆ। 8ਵੇਂ ਨਾ 15ਵੇਂ ਗਈ ਸੀ ਪਾਰਟੀ ਤੇ,
ਹਾਂ
ਅੱਛਾ, ਪਾਰਟੀ।
ਭਤੀਜੇ ਦਾ ਰਿਟਾਇਰਮੈਂਟ ਹੋਇਆ, ਹੈਡਮਾਸਟਰ
ਅੱਛਾ, ਭਤੀਜਾ ਰਿਟਾਇਰਮੈਂਟ ਹੋ ਗਿਆ, ਮੈਂ ਕਿਤੇ ਕੋਈ ਵਿਆਹ ਵੀ ਹੋਊਗਾ ਕੋਈ।
ਨਾ ਰਿਟਾਇਰਮੈਂਟ ਹੋਇਆ।
ਹੂੰ ਹੂੰ ਹੂੰ। ਉਰੇ ਠੀਕ, ਉਰੇ ਤੇਰਾ ਪੋਤਾ ਜਿਹੜਾ ਬਾਹਰ ਗਿਆ ਵਾ, ਉਹਦੇ ਵੀ ਖਬਰ ਸਾਰ ਆਈ ਜਾਂਦੀ ਹੈ? ਠੀਕ ਹੈ, ਵਧੀਆ ਜਣੀ ਬਸ ਫੇਰ ਤਾਂ ਠੀਕ ਹੈ।
ਹਾਂ, ਕਈ ਕਈ ਗੇਰ, ਹਾਂ, ਕਈ ਕਈ ਗੇਰ।
ਦੂਆ ਪੋਤਾ ਜਿਹੜਾ ਹੁਣ ਪਿੱਛੇ ਜੇ ਵਿਆਹਿਆ ਏ, ਉਹ ਜਾਂਦਾ ਕੰਮ ਕਾਰ ਪਰ?
ਹਾਂ ਹਾਂ, ਉਹ ਨਹੀਂ ਇੱਕ ਦਿਨ ਵੀ ਛੁੱਟੀ ਕਰਦਾ,
ਵੈਰੀ ਗੁੱਡ, ਇੱਕ ਨੂੰ ਸਿਆਣੇ ਨਿਆਣੇ।
ਵਧੀਆ ਕਣਕ ਤਾਈ, ਕੰਮ ਕਰਨ ਦਾ ਸਮਾਂ ਇਹ ਹੈ।
ਇੱਕ ਦਿਨ ਨਹੀਂ।
ਹਾਂ, ਤੇ ਘਰ ਪਰਿਵਾਰ ਤਾਂ ਹੀ ਚੱਲਣੇ ਜੇ ਅਸੀਂ ਕੋਈ ਮਿਹਨਤ ਕਰੂੰਗੇ।
ਹੂੰ
ਹਾਂ,
ਜੇ ਵਿਹਲੇ ਰਹਿ ਗਏ ਫਿਰ ਤਾਂ ਰੋਟੀ ਨੂੰ ਵੀ ਤਰਸ ਜਾਂਗੇ, ਸਮਾਂ ਇਹੋ ਜਿਹਾ ਆ ਗਿਆ।
ਹੂੰ।
ਰੋਟੀ ਤਰਸਦੇ ਨੇ ਦੋਵੇਂ ਪੁੱਤ ਸਾਡੇ, ਕੰਮ ਵੀ ਕਰਦੇ ਨੇ,
ਹਾਂ ਚੱਲ ਕੋਈ ਨਹੀਂ, ਤਾਂ ਕੰਮ ਵੀ ਕਰ।
ਉਹ ਫਿਰ ਪਤਾ ਕਿਆ ਗੱਲ ਹੈ, ਮੈਂ ਦੱਸਦਾ, ਦੇਖੋ ਮਜਬੂਰੀਆਂ ਵੀ ਆਉਂਦੀਆਂ ਬੰਦੇ ਦੇ ਸਿਰ ਤੇ, ਖਰਚੇ ਵੀ ਬਹੁਤ ਆ, ਸਾਰਾ ਕੁਝ ਹੁੰਦਾ।
ਖਰਚਾ ਵੀ ਬਹੁਤ ਆ।
ਤਾਈ ਇਦਾਂ ਦੀ ਗੱਲ ਨਹੀਂ ਹੈਗੀ, ਸੁਣ ਮੇਰੀ ਗੱਲ।
ਉਹ ਥੋੜਾ ਜਿਹਾ ਸਮਝਦਾਰੀ ਨਾਲ ਹੀ ਚੱਲਣਾ ਚਾਹੀਦਾ।
ਹਾਂ, ਹੁਣ ਮੈਂ ਗੱਲ ਸੁਣ ਇੱਧਰ ਐ, ਤੇਰੀਆਂ ਬਹੂਆਂ ਦੇ ਨਾਲ ਇੱਥੇ ਮੈਂ ਗੱਲਬਾਤ ਨਿਬੇੜਤੀ।
ਹਾਂ ਗੱਲ ਤਾਂ ਇੱਥੇ ਹੈ ਸਾਰੀ।
ਹਾਂ
ਇਹਨਾਂ ਦਾ ਖਰਚਾ ਪਹਿਲਾਂ ਚੱਲਦਾ ਖੁੱਲਾ, ਇਹ ਹੁਣ ਇਹਨੇ ਘੱਟ ਕੇ ਕਰਤਾ।
ਹਾਂ, ਹੁਣ ਘੱਟ ਕਰਤਾ। ਹਾਂ
ਇਹਨਾਂ ਕੋਈ ਗੱਲ ਨਿਬੇੜਤੀ ਵੀ ਤੁਹਾਨੂੰ ਕਿੰਨੇ ਪੈਸੇ, ਕਹਿੰਦੇ ਸਾਨੂੰ 7000 ਰੁਪਏ ਚਾਹੀਦਾ ਮਹੀਨੇ ਦਾ, ਅਸੀਂ ਘਰ ਆਪੇ ਚਲਾਉਂਗੀਆਂ।
ਹਾਂ,
ਮੈਂ ਇਹਨਾਂ ਨੂੰ 7000 7 ਤਰੀਕ ਨੂੰ 7:07 ਤੇ ਇਹਨਾਂ ਦੇ ਹੱਥ ਪਰ ਧਰਤਾ।
ਵਾਹ ਬਾਈ ਵਾਹ, ਵਧੀਆ।
ਠੀਕ ਹੈ, ਅਗਲੀ 7 ਤਰੀਕ ਨੂੰ 7:07 ਤੇ 7000 ਇਹਨਾਂ ਦੇ ਹੱਥ 'ਤੇ ਵੇਚ ਧਰਤਾ।
ਫੇਰ ਧਰ ਦੇਣਾ।
ਜੇ ਘੰਟਾ ਉੱਪਰ ਹੋ ਗਿਆ ਤਾਂ 8000।
ਘੰਟਾ ਨਹੀਂ, ਡੇਢ ਟੱਪੂਗੀ।
ਨਾ ਨਾ, ਘੰਟੇ ਤਾਂ ਘੰਟਿਆਂ ਦੇ ਹਿਸਾਬ ਨਾਲ।
ਹਾਂ, ਅੱਛਾ, ਕੱਲ ਸੁਣ ਲੈ, ਗੱਠੇ ਪਟਾਉਣ ਗਈਆਂ, ਕਹਿੰਦੀ ਅਸੀਂ ਘਰ ਦੇ ਕੰਮ ਦਾ ਠੇਕਾ ਲਿੱਤਾ 7-7000 ਰੁਪਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕਾਹਤੇ?
ਹਾਂ,
ਕੀ ਫਤਿਹ।
ਪਹਿਲਾਂ ਬੁਲਾਈ ਵੀ ਪਤਾ ਹੈ।
ਘਰ ਦੇ ਕੰਮ ਦਾ ਵੀ ਠੇਕਾ ਲਿੱਤਾ ਹੋਇਆ। ਕਹਿੰਦੀ ਕਿ ਜੇ ਅਸੀਂ ਗੱਠੇ ਪੱਟਣ ਗਈ, ਕਹਿੰਦੀ ਸਾਨੂੰ ਦਿਹਾੜੀ ਦੇ ਲਓ, ਦਿਹਾੜੀ ਮੰਗਦੀਆਂ।
ਫਿਰ ਅਸੀਂ ਸਾਰੇ ਪਿਆਜ਼ ਲੈ ਲਏ,
ਹਾਂ,
ਉਹ ਫਿਰ ਮੈਂ ਇਹਨਾਂ ਨੂੰ ਫਿਰ ਮੈਂ ਤਾਂ ਹੀ ਹੋਰ ਸੁਣ, ਮੈਂ ਇਹਨਾਂ ਨੂੰ ਫਿਰ ਦੱਸਿਆ।
ਪਿਆਜ਼ ਲੈ ਲਏ,
ਪਿਆਜ਼ 10-10 ਪਾਉਂਦੇ ਹੋ ਤੁਸੀਂ ਸਬਜ਼ੀਆਂ 'ਚ।
ਹੂੰ
ਤਾਂ ਹੀ ਤਾਂ ਪਿਆਜ਼ ਲਏ, ਹੁਣ ਘੱਟ ਪਾਉਂਦੇ ਆ।
ਹਾਂ, ਸੁਣੋ ਮੇਰੀ ਗੱਲ, ਜਿੱਦਣ ਦਾ ਇਹਨਾਂ ਦਾ ਠੇਕਾ ਹੋਇਆ ਨਾ, ਉਦਣ ਦਾ ਪਾਈਆ ਪਾਈਆ ਸਮਾਨ ਬਣਾਉਂਦੀਆਂ, ਪਾਈਆ ਕਰੇਲੇ, ਪਾਈਆ ਹਰੀਆਂ ਮਿਰਚਾਂ, ਐਂ ਲੰਮੀਆਂ ਸਮਾਨ ਥੱਲੇ ਤੇ ਹੈਂ।
ਹੂੰ
ਅੱਛਾ, ਮੈਂ ਜਿਹੜੀ ਗੱਲ ਲੱਗਿਆ ਦੱਸਣ, ਮੈਂ ਇਹਨਾਂ ਨੂੰ ਕਿਹਾ, ਮੈਂ ਗੱਲ ਸੁਣ ਲਓ, ਜੇ ਤਾਂ ਤੁਸੀਂ 2 ਘੰਟੇ ਮੇਰੇ ਕੋਲ ਫ੍ਰੀ ਕੰਮ ਕਰਾਉਂਗੀਆਂ, ਠੀਕ ਹੈ, ਵੀ ਫਿਰ ਤਾਂ ਤੁਹਾਨੂੰ ਸਾਰੇ ਪਿਆਜ਼ ਫ੍ਰੀ, ਵੀ ਨਹੀਂ ਦਿਹਾੜੀ ਲੈ ਲਿਓ।
ਹਾਂ ਹਾਂ ਹਾਂ,
ਕਹਿੰਦੀ ਉੱਥੇ ਜਾ ਕੇ ਸੋਚ ਕੇ ਦੱਸੂਗੀਆਂ, ਫਿਰ ਵੀ ਦਿਮਾਗ ਨਹੀਂ ਕੰਮ ਕਰਿਆ ਵੀ ਪਿਆਜ਼ ਫ੍ਰੀ ਮਿਲਦੇ 2 ਘੰਟੇ 'ਚ।
ਇੰਨਾ ਉਹ ਹੈ ਇਹਨਾਂ ਦਾ ਕੰਮ ਹੈ,
ਚਮਲੀਆਂ ਹੋਈਆਂ ਨੇ ਹੈਂ।
ਹਾਂ ਲੈ, ਤਾਈ ਮੁੰਡਿਆਂ ਦੀ ਸਾਈਡ ਦਿੰਦੀ ਆ।
ਇੰਨਾ ਜ਼ਿਆਦਾ ਸੰਭਲ ਗਿਆ ਹੈ। ਕੀ ਮੁੰਡੇ ਦੀ ਸਾਈਡ ਕਾਹਦੇ ਲੋਕੀ ਉਹ
ਮੁੰਡੇ ਵੀ ਸਾਰਾ ਦੇ ਲਾਉਂਗੀ ਉਹ।
ਜਿੱਥੇ ਸਹੀ ਹੈ ਮੁੰਡੇ ਉੱਥੇ ਸਾਈਡ ਲੈਣੀ ਬਣਦੀ ਹੈ।
ਹੋਰ ਅਸੀਂ ਆ ਗਲਤ ਆ।
ਹਾਂ
ਚਲੋ ਤੂੰ ਹਾਂ ਦੇ ਟੂਟੀ ਚੱਲ ਪਈ ਬਾਹਰ, ਮੈਨੂੰ ਤਾਂ ਕੁੜੀ ਨੇ ਛੇੜ ਲਿਆ ਪੰਗਾ ਕੋਈ।
ਕੁੜੀ ਤਾਂ ਟੂਟੀਆਂ ਚਲਾਉਣ ਲੱਗ ਗਈ ਅੱਜ ਕੱਲ੍ਹ।
ਹਾਂ ਤਾਈ, ਤੇਰੇ ਵਾਸਤੇ ਭੈਣ ਨੇ ਭੇਜਿਆ ਰੁਪਈਆ 2000, ਕਹਿੰਦੇ ਵੀ ਤਾਈ ਨੂੰ ਦਿਓ ਵੀ ਉਹਨੂੰ ਕਹੇ ਵੀ ਆਪਣੇ ਖਰਚੇ ਦੇ ਵਿੱਚ ਕਿਤੇ ਭਾਈ ਵਰਤ ਲਵੇ।
ਹਾਂ ਹਾਂ।
ਆਹ ਦੇਖੋ ਮੈਂ ਤੈਨੂੰ ਗਿਣਾਉਣ ਲੱਗਿਆ, ਇੱਕ 500 ਦਾ ਨੋਟ ਫੜ ਪਹਿਲਾਂ।
ਮੈਂ ਅੱਖਾਂ ਇੱਕ ਦਿਖਾਉਣਾ, ਅੱਖਾਂ ਦਿਖਾਉਣੀਆਂ ਨੇ ਮੈਂ।
ਹਾਂ ਅੱਛਾ ਅੱਛਾ, ਲੈ ਤਾਂ ਗੱਲ ਬਣ ਗਈ। ਲੈ ਤੇਰਾ ਦੇਖਿਆ ਬਾਬਾ ਸੁਣਦਾ ਆਪੇ। ਇੱਕ ਪੰਜ ਆ, ਦੂਆ 500 ਦਾ ਨੋਟ ਹੁਣ ਤੈਨੂੰ ਦਿਖਣਾ ਨਹੀਂ ਹੈਗਾ ਇਹ, ਮੈਂ ਕੈਮਰੇ 'ਚ ਦਿਖਾ ਦਿੰਦਾ ਵੀ ਭਾਈ 5-500 ਦੇ ਨੋਟ ਆ, ਕਿਤੇ ਤਾਈ ਜਾ ਕੇ 100-100 'ਚ ਚਲਾ ਦੇਵੇ ਕਿਤੇ ਹੋਰ ਪਾਸੇ।
ਆ ਨਾ ਨਾ ਨਾ, ਚੱਲ ਉਹਦੇ ਬੱਚਿਆਂ ਨੂੰ ਉਹਦੀ ਕਮਾਈ 'ਚ ਬਰਕਤ ਪਾਵੇ ਸੱਚੇ ਪਾਤਸ਼ਾਹ।
ਆ ਚਾਰ ਨੋਟ ਆ ਤੇਰੇ, ਠੀਕ ਹੈ ਨਾ ਗੱਲ? ਇਹ ਮਾਲਕ ਨੇ ਪਤਾ ਨਹੀਂ ਕਿੱਥੋਂ ਸੋਚਿਆ ਵਾ, ਕਿਹਦੇ ਲਈ ਕਿਆ ਸੋਚਿਆ ਵਾ, ਠੀਕ ਹੈ ਨਾ?
ਗੱਲ ਸਹੀ ਹੈ ਬੱਚੇ, ਗੱਲ ਗੱਲ
ਹੁਣ ਤੇਰੇ ਮਨ ਦੇ ਵਿੱਚ ਖਿਆਲ ਆ ਵੀ ਮੈਂ ਅੱਖਾਂ ਚੈੱਕ ਕਰਾਉਣੀਆਂ, ਪਤਾ ਨਹੀਂ ਕਿਆ ਕਿਆ ਬੁਰਨੇ ਬਣਾਉਂਦੀ ਹੋਣੀ ਬੈਠੀ ਤੂੰ।
ਅੱਖਾਂ ਤੇ ਜਾਣਾ ਮੈਂ।
ਮਹਾ ਬੁਰਨੇ ਦਾ ਬੁਣਦੀ ਆ ਨਾ ਬੈਠੀ ਆ ਇਹ ਵੀ ਮੇਰੇ ਕੋ ਕਿਤੇ ਆਏ ਆਉਂਗੇ ਵੀ ਮੇਰੀ ਪੈਨਸ਼ਨ ਦੇ ਪੈਸੇ ਆ ਜਾਣੇ ਆ, ਫਿਰ ਮੈਂ ਆਏਂ ਕਰੂੰਗੀ ਇਦਾਂ ਕਰਕੇ, ਫਿਰ ਮੈਂ ਡਾਕਟਰ ਕੋਲ ਜਾ ਕੇ ਆਉਂਗੀ।
ਹਾਂ, ਹੋਰ ਕੀ। ਹਾਂ ਹਾਂ, ਹੋਰ ਕਿਆ। ਕੱਲ ਅਜੇ ਪੈਨਸ਼ਨ ਆਈ ਨਹੀਂ, ਕਹਿੰਦੇ ਪਰਸੋਂ ਸਹੀ ਆਉਣੀ ਆ।
ਹਾਂ ਚਲੋ ਜਦ ਆ ਗਈ ਆਪਣੇ ਆ ਵਿੱਚ ਰਲਾ ਕੇ।
ਆ ਵਾਹਿਗੁਰੂ ਨੇ, ਸਤਿਗੁਰ ਨੇ।
ਹਾਂ ਆ ਕਿੱਧਰ ਤੇ ਦਿਖਦਾ ਤੇਰੇ ਤੇ ਕਿਰਪਾ ਹੋਊਗੀ।
ਹਾਂ ਅੱਛਾ, ਉਹਦੀ ਕਮਾਈ 'ਚ ਬਰਕਤ ਪਾਵੇ ਮੇਰੇ ਸੱਚੇ ਪਾਤਸ਼ਾਹ।
ਹਾਂ
ਇੱਕ ਦਿਨ ਆਪਾਂ ਨੇ ਇੱਕ ਬੋਲੀ ਪਾਉਣੀ ਆ ਵਿੱਚ।
ਕਾਹਦੀ
ਅੱਜੇ ਪਾ ਦੇ, ਅੱਜੇ ਪਾ ਦੇ।
ਬੋਲੀ ਵੀ ਆ ਗਈ ਖਿਆਲ ਤੈਨੂੰ ਕੋਈ ਕਾਹਦੀ?
ਹੈਂ, ਨਾ ਨਹੀਂ, ਬੋਲੀ ਉਹ ਨਹੀਂ ਪਾਉਣੀ।
ਹੁਣ ਭੈਣ ਪਰੇ ਬੋਲੀ ਪਾ ਦੇਣੀ ਕਿ ਕਾਹ ਪਰ ਪਾਉਣੀ? ਅੱਛਾ ਉਦਾਂ ਪਾਉਣੀ, ਹਾਸੀ ਮਜ਼ਾਕ ਵਾਲੀ ਕੋਈ ਹੈ।
ਹਾਂ, ਹਾਸੀ ਮਜ਼ਾਕ ਵੀ ਨਹੀਂ,
ਹਾਂ,
ਹਾਂ
ਐਨ ਕੰਡੇ ਵਾਲੀ।
ਕੰਡੇ ਵਾਲੀ
ਕਿਹੜੀ ਪਾ ਦੇ? ਕੰਡੇ ਵਾਲੀ ਚਾਹ ਵੀ ਕੰਡੇ ਵਾਲੀ ਸੁਖਵੀਰ ਭੈਣ ਜੀ ਲਿਆਈ ਤੇਰੇ ਵਾਸਤੇ ਬਣਾ ਕੇ, ਤੂੰ
ਚਾਹ ਵਾਲੀ, ਕੰਡੇ ਵਾਲੀ ਉਹ।
ਇੱਕ ਵੀਰ ਦਈ ਵੇ ਰੱਬਾ, ਕਹਿੰਦੀ ਮੇਰੀ ਸਾਰੀ ਬੇਉਮਰ ਦੇ ਪੇਕੇ।
ਬੋਲੀ ਵੀ ਪਾ ਦੇ।
ਹੈਂ
ਇੱਕ ਵੀਰ ਦਈ ਵੇ ਰੱਬਾ, ਮੇਰੀ ਸਾਰੀ ਬੇਉਮਰ ਦੇ ਪੇਕੇ।
ਹਾਂ
ਹਾਂ
ਕਹਿੰਦੀ ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਲਦਾ ਚੜੀ ਚੌਥੇ ਆਇਆ।
ਹਾਂ
ਹਾਂ
ਕਹਿੰਦੀ ਪੱਬ ਮੇਰੀ ਸੋ ਨਾ ਵੀਰ ਮੇਰਾ ਪੱਟ ਦਾ ਲੱਸਾ, ਪੱਬ ਸੋਨੇ ਦੀ ਝੂਲਦੀ ਆਵੇ।
ਅੱਛਾ
ਹਾਂ
ਪੱਬ ਸੋਨੇ ਦੀ ਝੂਲਦੀ ਆਵੇ।
ਕਿਆ ਬਾਤ,
ਵੀਰ ਮੇਰਾ ਪੱਟ ਦਾ ਲੱਸਾ,
ਹਾਂ
ਅੱਛਾ।
ਪੱਬ ਸੋਨੇ ਦੀ ਝੂਲਦੀ ਆਵੇ। ਵੀਰ ਘਰ ਪੁੱਤ ਜੰਮਿਆ, ਕਹਿੰਦੀ ਚੰਦ ਚੜ੍ਹਿਆ ਬਾਪ ਦੇ ਖੇੜੇ।
ਹਾਂ
ਇਹ ਨਣਦ ਆਪਣੇ ਆਪਣੇ ਉਹਨੂੰ ਕਹਿ ਰਹੀ ਹੈ, ਭਰਜਾਈ ਨੂੰ ਕਹਿ ਰਹੀ ਹੈ ਜਾਂ ਆਪਣੇ ਭਾਈ ਨੂੰ ਕਹਿ ਰਹੀ ਹੈ।
ਕਹਿੰਦੀ ਆ। ਹਾਂ ਹਾਂ, ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ।
ਹਾਂ ਹਾਂ
ਕਹਿੰਦੀ ਟਿੱਕਾ ਘਰ ਦੇ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਕਹਿੰਦੀ ਮੈਂ ਬਿਨ ਪੌੜੀ ਚੜ੍ਹ ਜਾਊਂਗੀ ਚੱਕ ਕੇ ਭਤੀਜੇ ਨੂੰ, ਠੰਡਕ ਸਰਦ ਕਾਲਜਾ ਮੇਰਾ, ਕਹਿੰਦੀ ਚੱਕ ਕੇ ਭਤੀਜੇ ਨੂੰ।
ਹਾਂ।
ਹਾਂ।
ਫਿਰ ਸਾਡੀ ਭੂਆ ਮੈਨੂੰ ਕਿੱਥੇ ਚੱਕ ਕੇ ਚੜ੍ਹ ਜੂਗੀ ਪੌੜੀਆਂ।
ਚੱਲ ਜੂਗੀ।
ਕਹਿ ਨਿਆਣੇ ਦੀ ਗੱਲ ਹੈ, ਦੇਖ ਪਤਾ ਕਿਆ ਗੱਲ ਹੈ, ਇਹ ਇਹਨੂੰ ਕਹਿੰਦੇ ਸੁੱਖ ਮਨਾਉਣੀ ਜਿਹੜੀ ਤੂੰ ਗਾਈ ਹੈ।
ਉਹ ਛੋਟਾ ਨਿਆਣਾ
ਹਾਂ
ਘਰ ਬੈਠੀ ਆਪਣੇ ਮਤਲਬ ਆਪਣੇ ਪੇਕਿਆਂ ਬਾਰੇ ਸੋਚ ਰਹੀ ਹੈ ਵੀ ਮੇਰੇ ਪੇਕੇ, ਵੀ ਮੇਰੇ ਪੇਕੇ ਮੇਰੇ ਭਾਈਆਂ ਨਾਲ, ਭਰਜਾਈਆਂ ਨਾਲ, ਹਨਾ।
ਹਾਂ, ਕਹਿੰਦੀ ਹਾਂ ਭਰਜਾਈਆਂ ਨਾਲ। ਕਹਿੰਦੀ ਚੰਦ ਚੜ੍ਹਿਆ ਬਾਪ ਦੇ ਖੇੜੇ, ਕਹਿੰਦੀ ਵੀਰ ਘਰ ਪੁੱਤ ਜੰਮਿਆ।
ਹਾਂ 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 ਵੀਰ ਘਰ ਕਹਾਂ ਪੁੱਤ ਅੱਗੇ ਵੀ ਹੋਰ ਜੜ ਲੱਗਦੀ ਹੈ ਨਾ।
ਹਾਂ,
ਲੈ ਤਾਈ ਨੂੰ ਚਾਹ ਦੇ ਬਈ ਹੁਣ।
ਉਹ ਚਾਹ ਨਹੀਂ ਪੀਣੀ ਮੈਂ, ਮੈਨੂੰ ਲੱਗੀ ਆ ਭੁੱਖ।
ਹਾਂ ਉਹ ਤੇ ਪ੍ਰਸ਼ਾਦੇ ਸਭੇ ਲੈ
ਪ੍ਰਸ਼ਾਦਾ ਛਕਾਓ ਬਈ,
ਜਾ ਲਿਆ ਫਿਰ।
ਜਾ
ਰੋਟੀ ਖਾ ਲਓ।
ਛਕਾ ਦੋ ਕੱਦੂ ਦੀ।
ਇਹਨੂੰ ਚਾਹ ਰੱਖੀ ਅਮਾ।
ਹੈਂ?
ਚਾਹ ਰੱਖਿਆ।
ਚਾਹ ਰੱਖਿਆ।
ਤਾਈ, ਕੱਦੂ ਦੀ ਸਬਜ਼ੀ ਬਣੀ ਵੀ ਆ, ਹੁਣ ਤੂੰ ਦੇਖ ਲੈ ਵੀ ਖਾਂਦੀ ਕਿ ਨਹੀਂ ਖਾਂਦੀ।
ਅੱਛਾ ਪੁੱਤ ਮਹਾਰਾਜ। ਉਹਨਾਂ ਦੇ ਬੱਚਿਆਂ ਨੂੰ ਰਾਜੀ ਰੱਖੇ, ਉਹਨਾਂ ਦੀ ਕਮਾਈ 'ਚ ਬਰਕਤ ਪਾਵੇ, ਤੰਦਰੁਸਤੀਆਂ ਬਖਸ਼ੇ ਉਹਨਾਂ ਦੀਆਂ, ਚੜ੍ਹਦੀ ਕਲਾ ਰੱਖੇ, ਗਾਹਾਂ ਨੂੰ ਫੇਰ ਭੇਜਣ ਮੈਨੂੰ ਥੋੜਾ ਬਹੁਤਾ,
ਨਾਲੇ ਹਾਂ, ਨਾਲੇ ਆ ਤੇਰਾ ਸਾਰਾ ਚਾ ਕੋਈ ਨਹੀਂ, ਉਹ ਤਾਂ ਬਾਬੇ ਨਾਨਕ ਦੀ ਉਹ ਆ।
ਹੱ ਤੇਰਾ ਭਲਾ ਹੋ ਜੇ। ਕੋਈ ਗੱਲ ਨਹੀਂ, ਇਹ ਕੋਈ ਗੱਲ ਨਹੀਂ ਮਾਤਾ।
ਥੋੜਾ ਬਹੁਤਾ, ਬਹੁਤਾ ਨਹੀਂ
ਇਹ ਚੱਲ
ਦੇਖ ਤੇ ਹੁਣ ਸੁਣ ਮੇਰੀ ਗੱਲ, ਤੈਨੂੰ ਬਗੈਰ ਮੰਗੇ ਤੇ ਮਿਲੇ ਨਾ, ਇਹ ਮੰਗਣੇ ਦੀ ਕੀ ਲੋੜ ਹੈ?
ਮੰਗਦੀ। ਹਾਂ, ਬਗੈਰ
ਜਦ ਬਾਬਾ ਨਾਨਕ ਬੈਠਾ ਸਾਰਾ ਕੁਝ ਦੇਖਦਾ ਆਪੇ, ਬਗੈਰ ਮੰਗੇ ਤੇ ਜਦ ਚੀਜ਼ ਮਿਲੀ ਜਾਵੇ ਮੰਗਣ ਦੀ ਲੋੜ ਨਹੀਂ ਹੁੰਦੀ ਫਿਰ।
ਬੈਠੇ। ਹਾਂ ਨਾ, ਬਾਬਾ ਨਾਨਕ ਕਹਿੰਦੇ ਗਾਹਾਂ ਨੂੰ ਥੋੜਾ ਬਹੁਤਾ ਫੇਰ ਭਾਈ ਭੇਜਣ।
ਫਿਰ ਆਪੇ, ਹਾਂ ਫਿਰ ਆਪੇ ਆਪੇ ਆਪੇ। ਉਹ ਕੋਈ ਗੱਲ ਨਹੀਂ, ਇਹ ਮੰਗ ਕੇ ਨਹੀਂ ਲੈਣੀ, ਗੱਲ ਤਾਂ ਆਹੀ ਹੈ, ਮੰਗ ਕੇ ਨਹੀਂ ਲੈਣੀ ਨਾ।
ਬਸ ਫਿਰ ਨਹੀਂ ਮੰਗਦੇ ਆ, ਧਰਤੀ ਮਾਤਾ ਉੱਤੇ ਵਾਹਿਗੁਰੂ ਆ ਆਪੇ ਸਤਿਗੁਰ।
ਹਾਂ
ਜਿਹੜੀ ਨਵੀਂ ਗਾਂ ਲਿਆਉਂਦੀ ਤਾਂ ਦੁੱਧ ਤੇ ਦਹੀਂ ਵੀ ਜਮਾਇਆ ਵਾ, ਉਹ ਵੀ ਦੋ ਤਾਈ ਨੂੰ ਭੋਗ ਲਾਓ।
ਹਾਂ, ਨਵੀਂ ਗਾਂ ਲੈ ਕੇ ਆਇਆ ਸੀ, ਨਾਲੇ ਇੱਕ ਸਾਡੇ ਦੁੱਧ ਘਟ ਗਿਆ ਤਾ, 2-4 ਦਿਨ ਹੋ ਗਏ ਤਾਂ ਡੈਰੀ ਤੇ ਪਾਉਂਦੇ ਨੂੰ, ਫਿਰ ਇਹਨਾਂ ਨੂੰ ਤਾਂ ਚੰਗਾ ਲੱਗਦਾ ਡੈਰੀ ਵਾਲਾ ਦੁੱਧ।
ਹਾਂ ਹਾਂ
ਫਿਰ ਹੁਣ ਘਰ ਦੀ ਫਿਰ ਗਾਂ ਲਿਆਂਦੀ ਸਾਡੇ ਟੱਪਰੀਆਂ ਤੇ, ਉਹਦਾ ਹੁਣ ਹੈਗਾ 5-6 ਲੀਟਰ ਦੁੱਧ, ਤੇ ਉਹਦੇ ਘਰ ਹੁਣ ਵਧੀਆ ਉਹਦਾ ਦਹੀਂ ਜਮਾਇਆ ਤੇ
ਹਾਂ, ਦਹੀਂ ਜਵਾ ਦੋ ਦਿਨ ਰਿੜਕ ਕੇ ਪਰਸੋਂ ਦਸਵੀਂ ਮੱਥਾ ਟੇਕ ਦਿਓ।
ਚਲੋ
ਚੱਲ ਹੋ ਗਏ ਬਚਨ।
ਹਾਂ
ਲਓ ਜੀ, ਬਚਨ ਹੋ ਗਏ ਮਹਾਂਪੁਰਸ਼ਾਂ ਦੇ।
ਹਾਂ
ਤੇ ਇੱਕ ਤਾਈ ਕੱਲੇ ਦੁੱਧ ਆਇਆ ਘਰ ਦੇ ਵਿੱਚ, ਉਹ ਖੀਰ ਬਣਾ ਕੇ ਮੱਥਾ ਟੇਕ ਕੇ, ਕੜਾਹ ਬਣਾ ਕੇ ਮੱਥਾ ਟੇਕ ਕੇ, ਉਹ ਤੋਂ ਬਾਅਦ ਉਹ ਵਰਤ।
ਹਾਂ, ਹੋਰ ਕਿਆ, ਪਰਸੋਂ ਨੂੰ ਦਸਵੀਂ ਆ।
ਉਹਦੇ ਬਾਅਦ ਸ਼ੁਰੂ ਕਰ ਚੱਲ ਪਰਸੋਂ ਨੂੰ ਉਹ ਵੀ ਕਰ ਦੂੰਗਾ, ਦਸਵੇਂ ਨੂੰ ਵੀ ਜੋਤ ਜੋਗਾ ਕੱਢ ਲੈਣਾ ਅਸੀਂ, ਹੋਰ ਕਿਆ ਮੱਥਾ ਟੇਕ ਆਉਂਗਾ ਜਗ੍ਹਾ ਭਾਈ, ਹੋਰ ਕਿਆ।
ਪਰਸੋਂ ਨੂੰ ਦਸਵੀਂ ਆ, ਦਸਵੀਂ ਚ ਵੀ ਮਹਾਰਾਜ ਦੀ।
ਹਾਂ,
ਵਾਹਿਗੁਰੂ ਦਾ
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਵੀਡੀਓ 'ਚ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ।
ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ, ਤੰਦਰੁਸਤੀਆਂ ਬਖਸ਼ੇ ਭਾਈ ਤੁਹਾਡੀਆਂ।
ਹਾਂਜੀ।